ਲੈ ਹਾਂ, ਵੇਖ ਮੇਰੀ ਧੀ ਦਾ ਟੌਰ ਬਣ ਗਿਆ ਈ ਓ। ਸਾਰਿਆਂ ਨਾਲੋਂ ਸੋਹਣੀ ਹੁਣ ਤੂੰ ਲੱਗਣਾ ਈ ਓ ਉੱਥੇ।
ਮੰਮਾ, ਛੱਡੋ ਤੇ ਸਹੀ, ਮੈਂ ਦੇਖਾਂ ਸੋਹਣੀ ਲੱਗਣ ਡਈ ਆ। ਹਾਏ।
ਹਾਏ ਨੀ ਭੈਣਾ, ਮੈਂ ਤੇ ਵੇਖਣ ਡਈ ਵੀ ਮੇਰਾ ਪਰਾਂਦਾ ਵਾ, ਤੈਨੂੰ ਆਇਆ ਕਿ ਨਹੀਂ ਆਇਆ। ਆ ਵੇ ਤਾਂ ਪੂਰਾ ਹੀ ਆ ਗਿਆ। ਮੈਂ ਲੋਕੀ ਮਖੌਲ ਹੀ ਨਾ ਕਰਨ ਉੱਥੇ ਵੀ ਕੁੜੀ ਨੂੰ ਆਪਣਾ ਪਰਾਂਦਾ ਪਾਤਾ। ਤੇ ਹਾਏ ਹਾਏ, ਮੇਰੀ ਧੀ ਸੋਹਣੀ ਲੱਗਣ ਡਈ ਆ। ਹਾਏ, ਨਜ਼ਰ ਨਾ ਕੋਈ ਧੀ ਨੂੰ ਕਿਤੇ ਲੱਗ ਜੇ। ਹੁਣ ਤੇਰੀਆਂ ਬਰਾਬਰ ਦੀਆਂ ਚੀਜ਼ਾਂ ਲੈਣੀਆਂ ਪਿਆ ਕਰਨੀਆਂ। ਇੱਕ ਤੇ ਤੂੰ ਮੇਰਾ ਮੇਕਅਪ ਨਹੀਂ ਛੱਡਦੀ, ਆਹ ਸਾਰਾ ਮੂੰਹ ਰੰਗਿਆ। ਏਦਾਂ ਕਰੀਂ, ਤੂੰ ਹੁਣ ਆਹ ਚੁੰਨੀ ਲੈ ਲਈਂ, ਚੰਗਾ?
ਨਹੀਂ, ਮੈਂ ਆਹ ਲੈਣੀ ਆ।
ਹਾਂ ਨੀ, ਹਾਂ ਵੱਡੀ ਓ। ਮੈਂ ਕਿੱਥੇ ਤੇ ਤੂੰ ਕਿੱਥੇ ਪੁੱਤ?
ਨਾ, ਵੇਖਿਓ ਤੇ ਸਹੀ।
ਧੀਏ ਰਾਣੀਏ, ਮੈਂ ਤੇਰਾ ਸਗੋਂ ਜ਼ਿਆਦਾ ਟੌਰ ਕੱਢਿਆ। ਕਿੰਨੀ ਵੇ ਗੋਟੇ ਵਾਲੀ ਚੁੰਨੀ ਵੇ, ਗੋਟਾ ਲੱਗਾ ਵਿੱਚ।
ਨਹੀਂ, ਇਹ ਕਰੀਮ ਕਿ ਨਹੀਂ।
ਹਾਂ, ਵੱਡੀ ਓ ਫਿਰ।
ਨਹੀਂ ਨਹੀਂ, ਤੁਹਾਨੂੰ ਮੈਂ ਰੁਕ ਜਾ, ਦੱਸਦੀ ਆ ਨਾ ਕਿੱਦਾਂ ਲੈਣੀ ਮੈਂ ਅੱਜ। ਏਦਾਂ ਥੋੜਾ ਨਾ ਲੈਣੀ ਮੈਂ।
ਹਾਂ।
ਮੈਂ ਤੇ ਏਦਾਂ ਕਰਕੇ ਲੈਣੀ ਆ।
ਲੈ।
ਏਦਾਂ ਕਰਕੇ, ਰੁਕੋ, ਰੁਕੋ, ਰੁਕੋ।
ਮੇਰੇ ਨਾਲੋਂ ਜ਼ਿਆਦਾ ਤੇ ਤੈਨੂੰ ਜਾਚਾਂ ਆ ਗਈਆਂ ਲੈਣੀਆਂ। ਲਿਆ, ਜੇ ਆਹੋ ਲੈਣੀ ਆ ਤੇ ਵੇਖ ਵਿਖਾ ਤੇ ਸਹੀ। ਚੱਲ ਫਿਰ ਮੈਨੂੰ ਹੋਰ ਕੋਈ ਲੈਣੀ ਪੈਣੀ ਹੁਣ ਫਿਰ ਤੂੰ।
ਠੀਕ ਹੈ, ਲੈ ਲਿਓ।
ਲੈ, ਆਹ ਨਿੱਕੀ ਜਿਹੀ ਆ, ਮੈਨੂੰ ਕਿੱਥੇ ਆਉਣੀ ਆ, ਵੇਖ।
ਨਾ।
ਹਾਂ।
ਤੁਸੀਂ ਨਾ ਏਦਾਂ ਕਰਕੇ ਲਿਓ ਨਾ ਫਿਰ, ਜੇ ਕੋਈ ਗੱਲ ਹੈ ਤੇ ਏਦਾਂ ਕਰਿਓ। ਆ ਗਈ ਚੁੰਨੀ।
ਲੈ ਹਾਂ, ਵੇਖ ਕਿੱਡੀ ਚਲਾਕ, ਪਿੱਛੇ ਤੇ ਆਈ ਨਹੀਂ ਆ। ਚੱਲ ਹੁਣ ਏਦਾਂ ਕਰੀਂ, ਉੱਥੇ ਰਾਤ ਨੂੰ ਹੁੰਦੀ ਆ ਠੰਡ, ਤੇ ਆਹ ਜੈਕਟ ਮੇਰੀ ਧੀ ਪਾ ਲਈਂ, ਚੰਗਾ?
ਨਹੀਂ।
ਕਿਉਂ?
ਇਹ ਤੇ ਫਿਰ ਆਹ ਸਾਰਾ ਮੇਰੀ ਲੁੱਕ ਖਰਾਬ ਹੋ ਜਾਣੀ।
ਹਾਏ, ਕਿੱਦਾਂ ਲੁੱਕ ਦਾ ਪਤਾ ਤੈਨੂੰ। ਉੱਥੇ ਪੁੱਤ ਠੰਡ ਲੱਗ ਜਾਣੀ, ਇੰਨਾ ਉੱਥੇ ਠੰਡ ਹੁੰਦੀ ਰਾਤ ਨੂੰ।
ਥੱਲੇ ਕਿੰਨੇ ਕੱਪੜੇ ਪਾਏ ਆ।
ਚੱਲ ਠੀਕ ਆ ਫਿਰ, ਨਹੀਂ ਮੰਨਦੀ ਤੇ।
ਦੀਦੀ, ਆਹ ਵੇਖਿਓ ਹਾਂ ਸ਼ਾਲ, ਮੇਰਾ ਇਰਾਦਾ ਵਾ ਵੀ ਜਿੱਦਣ ਇੱਥੇ ਘਰ ਭੋਗ ਵਾ, ਭੋਗ ਤੇ ਆਹ ਵਾਲਾ ਲੈ ਲੂੰਗੀ ਮੈਂ।
ਨਹੀਂ, ਤੂੰ ਆਪਣਾ ਸ਼ਾਲ ਤੇ ਵਿਖਾਉਣ ਆਈ, ਮੇਰੀ ਧੀ ਦਾ ਵੇਖ ਟੌਰ।
ਲੈ ਨੀ ਕਿਤੇ ਵੇਖਾਂ ਹਾਂ, ਕਿਤੇ ਫੱਬਣ ਡਿਆ ਕਿੰਨਾ ਸੂਟ ਇਹਨੂੰ।
ਆਹ ਤੇ ਹੁਣੇ ਨੱਚ ਨੱਚ ਵੇਖਣ ਡਈ ਆ ਤੇ।
ਉਹ ਪ੍ਰੈਕਟਿਸ ਕਰਨ ਡਈ ਨਾ, ਵੇਖੋ ਭਲਾ ਸ਼ਾਲ ਲੈ ਲਾਂ ਮੈਂ?
ਜਾ ਨੀ ਗਾ, ਭੋਗ ਵਾਲੇ ਦਿਨ ਕੌਣ ਸ਼ਾਲ ਲੈਂਦਾ, ਪਹਿਲਾਂ ਮੈਨੂੰ ਇਹ ਦੱਸ। ਤੂੰ ਕੋਈ ਬੁੱਢੜੀ ਹੋ ਗਈ ਆ? ਇੱਕ ਐਡੇ ਐਡੇ ਖੋਪੇ ਲੈ ਲੈ ਤੇ ਇੱਕ ਸ਼ਾਲ ਲੈ ਲਈਂ, ਲੋਕਾਂ ਨੇ ਮਖੌਲ ਕਰਨੇ ਹੀ ਆ।
ਤੇ ਨਾ ਨਾ ਲਾਂ ਫਿਰ?
ਨਾ ਲਈਂ।
ਅੱਛਾ, ਮੈਨੂੰ ਕੋਟ ਪਵਾ ਦੇਣਾ, ਨਾ ਆਪਣੀ ਜੈਕਟ ਪਾਉਣੀ ਆ, ਨਾ ਆਪਣੀ ਸ਼ਾਲ ਲੈਣਾ, ਮੇਰਾ ਜਲੂਸ ਕੱਢ ਦੇਣਾ ਤੁਸੀਂ ਉੱਥੇ।
ਆ ਵੇਖ ਲਾ, ਨਿਆਣੇ ਤਾਂ ਉਸੇ ਵੇਲੇ ਨੋਟ ਕਰ ਲੈਂਦੇ।
ਨਾਲ ਦੀ ਨਾਲ ਹੀ ਜਵਾਬ ਘੜੇ ਹੁੰਦੇ, ਵੇਖ ਲਓ ਉਹਨਾਂ ਨੇ।
ਨਾ।
ਓਦਾਂ ਗੱਲ ਸਹੀ ਵੀ ਆ ਦੀਦੀ, ਉਹ ਵਿਚਾਰੀ ਨੂੰ ਆਹ ਸਾਰਾ ਤੇ ਸੂਟ ਦਾ ਮੇਰਾ ਰੋਹਬ ਉਹ ਲੁਕ ਜਾਣਾ ਵਾ ਜੈਕਟ ਦੇ ਵਿੱਚ, ਤੇ ਰਹਿਣ ਦੋ ਏਦਾਂ ਹੀ, ਕਿਤੇ ਕਿੰਨੀ ਕੁ ਠੰਡ ਲੱਗ ਚੱਲੀ ਆ, ਤੇ ਠੰਡ ਲੱਗੂਗੀ ਤੇ ਆਣ ਕੇ ਪਵਾ ਲਾਂਗੇ ਕੋਟ ਇਹਨੂੰ।
ਮੈਂ ਇਹੋ ਤੇ ਕਹਿਣ ਡਈ ਆ ਮੰਮਾ ਨੂੰ।
ਥੱਲਿਓਂ ਦੀ ਗਰਮ ਇਨਰ ਪਾ ਦਿਓ।
ਜੇ ਨਾ ਨਾ ਕੋਟ ਕਾਟ ਪਾਉਗੀ ਤੇ ਪਾਉਣੇ ਹੀ ਪੈਣੇ, ਫਿਰ ਕੀ ਕਰਨਾ ਵਾ?
ਨਹੀਂ, ਵਾਧੂ ਕੱਪੜੇ ਪਾਏ ਮੈਂ ਥੱਲਿਓਂ, ਆਹ ਵੇਖੋ, ਇੱਥੋਂ ਵੀ ਸਾਫ਼ ਸਾਫ਼ ਪਤਾ ਲੱਗਣ ਡਿਆ।
ਹਾਂ ਤੇ ਬਸ
ਨਹੀਂ ਫਿਰ ਠੀਕ ਆ। ਚੁੰਨੀ ਆ ਜਾਣੀ, ਕੋਈ ਗੱਲ ਨਹੀਂ, ਇਸ ਤਰ੍ਹਾਂ ਕਰਕੇ ਦੇ ਦਾਂਗੇ ਚੁੰਨੀ, ਬਸਕੂਏ ਲਾ ਦਾਂਗੇ। ਤੇ ਵੇਖ ਆਹ ਜਿਹੜੇ ਪੈਚ ਵਾ ਨਾ, ਇੰਨੇ ਮਹਿੰਗੇ ਆਏ ਆ, ਨਾਲ ਜਾ ਕੇ ਲਿਆਈ ਆ ਗਈ।
ਆਹੋ, ਸੋਹਣਾ ਲੱਗਣ ਡਿਆ। ਤੇ ਫੇਰ ਤੁਸੀਂ ਤੇ ਮੇਰਾ
ਕੀ ਤੇਰਾ? ਜੇ ਲੈ ਹੀ ਲਿਆ ਮਸਾਂ ਕੁ 200 ਕੁ ਰੁਪਈਏ ਦਾ ਸ਼ਾਲ ਤੇ ਹੁਣ ਆ ਜਲੂਸ।
ਹਾਏ ਹਾਏ, 700 ਰੁਪਈਏ ਦਾ ਲਿਆ, ਪਿਓਰ ਦਾ ਸ਼ਾਲ ਆ, ਕਿਹੜਾ ਆਂਹਦਾ 200 ਦਾ ਵਾ।
ਜਾ ਨੀ ਕੰਮ ਕਰ ਜਾ ਕੇ।
ਓਦਾਂ ਨਾ ਦੀਦੀ, ਤੁਸੀਂ ਹਰ ਵਾਰੀ ਮੇਰੀ ਚੀਜ਼ ਨਿੰਦ ਦਿੰਦੇ ਜੇ।
ਨਹੀਂ, ਉਹ ਮਾਸਾ ਕੁ ਜਿੰਨੀ ਆ, ਉਹਨੇ ਨੀ ਕੋਟੀ ਸ਼ਾਲ ਲੈਣਾ ਤੇ ਤੂੰ ਲੈਣਾ ਵਾ ਬੁੱਢ ਬਲੇਟ ਨੇ। ਮੈਂ ਮਾਤਾ ਕੋਈ ਤੇਰਾ ਏਡੇ ਏਡੇ ਵਧੀਆ ਤੂੰ ਸੂਟ ਬਣਾਏ, ਉਹ ਪਾਈਂ ਹਾਂ।
ਮੈਂ ਤੇ ਵਿਆਹ ਕਰਕੇ ਲਿਆਈ ਸ਼ਾਲ ਤੇ, ਐਵੇਂ ਫਿਰ ਮੈਂ ਪੈਸੇ ਖਰਚ ਲਏ।
ਚੱਲ ਸਮਰੀਤ ਪੁੱਤ, ਆ ਦੇ ਮੇਰਾ ਧੀ, ਵਾ ਦੇ, ਹੁਣ ਖਰਾਬ ਹੋ ਜਾਣਾ ਹੈ ਨਾ, ਇਹਨੂੰ ਬੁੱਢੜਿਆਂ ਵਾਂਗ। ਚੱਲ ਆ, ਲਾ ਦਾਂ ਪਰਾਂਦਾ?
ਨਹੀਂ।
ਹਾਂ, ਹੁਣ ਕਿਹਨੂੰ ਵਿਖਾ ਲੈਣਾ ਈ ਆ?
ਲੈ, ਪਰਾਂਦਾ ਵੀ ਦੀਦੀ ਆ ਲੈ, ਤੇਰਾ ਤੇ ਮੇਰਾ, ਇਹਦਾ ਮੇਚਾ ਇੱਕ ਹੀ ਹੋ ਗਿਆ ਈ ਓ।
ਤੇ ਹੋਰ ਹੁਣ ਇਹ ਗਾਂਹ ਗਾਂਹ ਓਨੀਆਂ ਚੀਜ਼ਾਂ ਇਹਨੇ ਮੰਗਿਆ ਕਰਨੀਆਂ, ਮੈਂ ਆਪਣੀਆਂ ਚੀਜ਼ਾਂ ਕੀ ਲਿਆਉਣੀਆਂ, ਇਹਨੂੰ ਪਹਿਲਾਂ ਪੂਰੀਆਂ ਦਿਆ ਕਰਨੀਆਂ।
ਪਰ ਓਦਾਂ ਦੀਦੀ ਇਹਦਾ ਹਿਸਾਬ ਕਿਤਾਬ ਮੈਂ ਵੇਖਿਆ, ਇੱਕੋ ਵਾਰੀ ਸੂਟ ਪਾਉਂਦੀ, ਦੂਜੀ ਵਾਰੀ ਇਹਦੇ ਵਾਸਤੇ ਰੱਦੀ।
ਏਦਾਂ ਹੀ ਆ ਭੈਣਾ, ਇਹ ਟੌਰ ਕਿਸੇ ਕਿਸੇ ਦਾ ਹੀ ਹੁੰਦਾ ਵਾ। ਵੇਖ ਹਾਂ ਰੱਬ ਨੇ ਕਿੰਨੀ ਸੋਹਣੀ ਸ਼ਕਲ ਦਿੱਤੀ ਆ। ਮੈਂ ਭਾਵੇਂ ਕਾਲੀ ਨਾ, ਮੇਰੀ ਧੀ ਸੋਹਣੀ ਹੋਵੇ ਲਾ ਗਾੜੀ ਗਾੜੀ ਨਾਂ ਤੇ ਕੱਢ ਗਈ ਕਿ ਨਹੀਂ? ਮੈਂ ਰੱਬ ਗਾੜੀ ਇਹੋ ਅਰਦਾਸਾਂ ਕਰਦੀ ਨੀ, ਬਾਬਾ ਮੈਨੂੰ ਮੇਰੇ ਨਿਆਣੇ ਗੋਰੇ ਚਿੱਟੇ ਦੇਈਂ।
ਹਾਂ, ਨਹੀਂ, ਉਹ ਤੇ ਹੈ ਚੱਲ।
ਚੱਲ ਆ ਲਾਵਾਂ ਪੁੱਤ, ਹੋਰ ਨਾ ਨੂੰ ਨਾ ਵਿਖਾ ਦੀਂ, ਨਹੀਂ ਤੇ ਪੁਰਾਣਾ ਹੋ ਜਾਣਾ ਵਾ।
ਨਹੀਂ।
ਚੰਗਾ ਫਿਰ, ਆ ਚੁੰਨੀ ਫੜ ਕੇ।
ਮੈਂ ਉਹ ਲੈਣੀ।
ਤੇ ਰਾਤ ਨੂੰ ਲੈ ਲਾਂਗੇ ਜਿੱਦਣ ਜਾਣਾ ਪਾ ਕੇ। ਆ ਜੋੜ ਕੇ ਉਹ ਤਾਂ ਸਾਰੇ ਧਾਗੇ ਨਿਕਲ ਜਾਣੇ ਤੇ।
ਮੈਂ ਦਿਨੇ ਵੀ ਆਹੋ ਪਾਉਣੀ ਆ। ਨਹੀਂ, ਉਹ ਜਿੱਦਣ ਉਦਣ ਮੈਂ ਰਾਤ ਸਵੇਰੇ ਵੀ ਆਹੋ ਪਾਉਣੀ ਆ।
ਚੱਲ ਠੀਕ ਆ, ਪਾ ਲਈ।
ਹੁਣ ਇਹਨੂੰ ਲੈ ਲੈਂਦੀ ਆ।
ਮੇਰੀ ਗੱਲ ਸੁਣੋ।
ਹਾਂ।
ਵੀ ਸ਼ਾਮਾਂ ਪੈ ਗਈਆਂ ਵਾ, ਲੀੜੇ ਸੁੱਕ ਕੇ ਤੇ ਫੇਰ ਠੰਡੇ ਹੋ ਚੱਲੇ, ਤੇਲ ਪੈ ਚੱਲੀ ਆ। ਤੇ ਮਨਜੀਤ ਲਿਆਇਆ ਬਾਹਰੋਂ ਕੱਪੜੇ ਖਰੇ ਜਿਹੜੇ ਸੀ ਕੇ ਦਿੱਤੇ ਦਰਜੀ ਕੋਲੋਂ।
ਹਾਂ।
ਉਹਨੇ ਕੀ ਇਹਨਾਂ ਨੂੰ ਫੜਾਤੇ ਆ, ਅੰਦਰ ਮੇਲਾ ਹੀ ਲਾਇਆ ਇਹਨਾਂ ਨੇ, ਰੌਲਾ ਪੈਣ ਡਿਆ ਇਹਨਾਂ ਨੇ ਵੀ ਲੀੜੇ ਲਾਹ ਲਈਏ ਰੱਸੀਆਂ ਤੋਂ।
ਨਹੀਂ ਤੇ ਤੈਨੂੰ ਭੁਲੇਖਾ ਵਾ, ਉਹ ਪਾ ਪਾ ਵੇਖਣ ਡਈਆਂ ਹੋਣੀਆਂ।
ਇੱਥੇ ਤੱਕ ਰੌਲਾ ਸੁਣ ਡਿਆ, ਜੇ ਮੈਂ ਚਲ ਗਈ ਤੇ ਫੇਰ ਕਹਿਣਾ ਮਾਤਾ ਆਣ ਕੇ ਏਦਾਂ ਕਹਿੰਦੀ ਆ, ਮਾਤਾ ਆਣ ਕੇ ਏਦਾਂ ਕਹਿੰਦੀ ਆ।
ਤੁਹਾਡੀ ਮੁੱਕ ਗਈ ਰਾਮ ਕਥਾ ਕਿ ਨਹੀਂ ਅਜੇ?
ਉਹ ਬਹਿ ਜਾ ਤੂੰ।
ਸਾਡੀ ਤਾਂ ਸ਼ੁਰੂ ਹੀ ਹੋਈ ਸੀ ਅਜੇ ਤੇ ਤੂੰ ਤੇ।
ਨਹੀਂ, ਬਾਹਰ ਵੀ ਝਾਤੀ ਮਾਰ ਲਿਆ ਕਰੋ ਕਦੇ, ਕੀ ਬਣਨ ਡਿਆ ਬਾਹਰ।
ਹਾਏ ਹਾਏ, ਬਾਹਰ ਕੀ ਆ?
ਮੇਰੇ ਕੋਲ ਉੱਠਿਆ ਹੀ ਨਹੀਂ ਜਾਣ ਡਿਆ, ਮੈਂ ਕਰਾਂ ਕੀ?
ਨਹੀਂ, ਬਾਹਰ ਕੀ ਆ?
ਨਹੀਂ, ਉਹ ਥੱਥੀ ਜੀ ਨੂੰ ਮੈਂ ਕਿਹਾ ਕਿ ਮੇਰੇ ਨਾਲ ਚੱਲ ਜੀਂ ਸ਼ਹਿਰ।
ਅੱਛਾ।
ਮੇਰੇ ਨਾਲ ਨਹੀਂ ਗਈ।
ਹਾਂ।
ਤੇ ਵੱਡੇ ਪ੍ਰਾਹੁਣੇ ਨਾਲ ਤੁਰੀ ਫਿਰਦੀ ਉੱਥੇ।
ਵੱਡੇ ਪ੍ਰਾਹੁਣੇ ਨਾਲ? ਵੱਡੇ ਪ੍ਰਾਹੁਣੇ ਨਾਲ? ਹੋ।
ਕੱਚੇ ਕੁਆਰੇ, ਕੱਚੇ ਕੁਆਰੇ ਕੰਮਾਂ 'ਚ।
ਚੰਨਾ ਮੇਰੇ ਨਾਲ ਹੀ, ਚੰਨੇ ਨੇ ਵੇਖਿਆ।
ਹਾਂ।
ਤੇ ਮੈਨੂੰ ਆਂਹਦਾ ਕਿ ਉਹ ਤੁਹਾਡੀ ਕੁੜੀ, ਉਹ ਕੌਣ ਆ ਬੰਦਾ ਉਹ?
ਹਾਂ।
ਮੈਨੂੰ ਗੋਡੇ ਗੋਡੇ ਸ਼ਰਮ ਆ, ਨਾ ਮੈਂ ਹਾਂ ਤੇ ਨਾ ਮੈਂ ਹੂੰ। ਮੁੜ ਕੇ ਮੈਂ ਪ੍ਰਾਹੁਣੇ ਆਏ ਆ, ਉਹਨਾਂ ਦੇ ਨਾਲ ਆਈ ਹੈ ਮੈਂ ਕਿਹਾ ਕਿਸੇ ਦੇ ਨਾਲ।
ਹਾਏ ਰੱਬਾ।
ਕਰ ਲੋ ਗੱਲ।
ਜੀ ਤੇ ਕਰ ਮੈਂ ਉੱਥੇ ਮਾਰਾਂ ਦੇ ਧੌਣ 'ਚ ਮੁੱਕੀ ਹੈਗੀ, ਸੜੀ ਜੀ ਨਾ ਹੋਵੇ ਇਹਦੇ।
ਇਹਨਾਂ ਨੇ ਸਾਡਾ ਨੱਕ ਵਢਾ ਕੇ ਛੱਡਣਾ ਲੱਗਦਾ।
ਸਰ ਗਿਆ ਤੁਹਾਡਾ। ਇਹਨਾਂ ਨੇ ਮੈਨੂੰ ਲੱਗਦਾ ਵਿਆਹ ਤੋਂ ਪਹਿਲਾਂ ਉਦਾਂ ਹੀ ਚੱਲ ਜਾਣਾ ਫਿਰ, ਉਸ ਹਿਸਾਬ ਨਾਲ ਜਿਹੜੀ ਗੱਲ ਚੱਲਣ ਡਈ ਆ।
ਆਉਂਦੇ ਨਾ ਕੰਨ ਖਿੱਚੋ ਚੰਗੀ ਤਰ੍ਹਾਂ, ਤਾਈ ਨੂੰ ਸਮਝਾਓ, ਇਹਨੂੰ ਸਮਝਾ ਕੇ ਰੱਖ।
ਨਹੀਂ, ਉਤਰਾ ਥੋੜੀ ਬਹੁਤੀ ਸ਼ਰਮ ਚਾਹੀਦੀ ਕੁੜੀਆਂ ਨੂੰ ਵੀ।
ਜਦੋਂ ਅਸੀਂ ਕਿਹਾ ਕਿ ਸਾਰੇ ਕੰਮ ਅਸੀਂ ਕਰਾਂਗੇ, ਗਾੜੀ ਹੋ ਗਏ, ਤੇ ਇਹ ਕਿਉਂ ਦਿੰਦੀਆਂ ਇਹ ਕੰਮ?
ਹੁਣ ਉੱਥੇ ਹੀ ਆ?
ਚੱਲਿਆ ਸ਼ਹਿਰ।
ਸ਼ਹਿਰ ਹੀ ਆ ਕਿ ਆ ਗਈਆਂ?
ਉੱਥੇ ਹੀ ਆ ਜੀ, ਸ਼ਹਿਰ ਤੁਰੀਆਂ ਫਿਰਦੀਆਂ ਉਹਦੇ ਨਾਲ।
ਇਹ ਮੇਰੇ ਖਿਆਲ ਗਈਆਂ ਹੋਣੀਆਂ ਕੋਈ ਮੂੰਹ ਮਾਂ ਬਣਾਉਣ।
ਕੀ ਪਤਾ।
ਤੇ ਜਦੋਂ ਅਸੀਂ ਕਿਹਾ ਕਿ ਮੈਂ ਚੱਲਿਆ ਵਾਂ,
ਉਹੀ ਇਹਦੇ ਨਾਲ ਚੱਲ ਜਾਂਦੀ, ਉਹ ਤੇ ਆਖਣ ਡਿਆ, ਮੈਂ ਆਖਿਆ ਉਹਨਾਂ ਨੂੰ ਵੀ ਮੇਰੇ ਨਾਲ ਚੱਲ ਜਿਓ।
ਜੇ ਹੋਰ ਕਿਸੇ ਨੇ ਵੇਖ ਲਿਆ ਹੋਇਆ, ਜਦ ਤੁਹਾਨੂੰ ਬਾਹਰ ਕਿਸੇ ਨੇ ਕਿਹਾ ਤੇ ਕੀ ਤੁਹਾਡੀ ਇੱਜ਼ਤ ਰਹੂਗੀ
ਤੇ ਦਵਿੰਦਰ, ਹੋਰ ਕਿੰਨੇ, ਜਦੋਂ ਇਹਨੇ ਵੇਖ ਲਿਆ ਤੇ ਹੋਰ ਕਿੰਨੇ ਕਿੰਨੇ ਵੇਖਿਆ ਹੋਣਾ।
ਬੜੀ ਬੇਇੱਜ਼ਤੀ ਹੋਣੀ ਹੈ।
ਆ ਵਿਆਹ 'ਚ ਜਿਹੜੀ ਹੈਗੀ ਨਾ ਮਨਪ੍ਰੀਤ ਦੀ ਮਾਮੇ ਦੀ ਕੁੜੀ, ਵੇਖੀ ਗੱਪਾਂ ਮਾਰਦੀ। ਸੂਟ ਉਹਨੇ 1500 ਵਾਲਾ ਪਾਇਆ ਹੋਣਾ ਵਾ, ਤੇ ਦੱਸਣਾ ਉਹਨੇ 5000 ਦਾ ਵਾ, ਵੇਖੀ।
ਕਰਦੀ ਤੇ ਵਾਕਈ ਦੀਦੀ ਇਦਾਂ ਹੀ ਆ ਤੁਹਾਡੀ ਗੱਲ ਨੂੰ।
ਸਾਰੇ ਵਿਆਹਾਂ 'ਚ ਤਾਂ ਇਹੋ ਹਾਲ ਰਹਿੰਦਾ। ਬੰਦਾ ਝੂਠ ਬੋਲਣ ਲੱਗਿਆ ਥੋੜਾ ਬਹੁਤਾ ਸੋਚੇ ਵੀ ਅਸੀਂ ਕਿਹੜੀਆਂ ਦੁਕਾਨਾਂ ਤੇ ਜਾਂਦੇ ਨਹੀਂ, ਅਸੀਂ ਕਿਹੜਾ ਸੂਟ ਨਹੀਂ ਖਰੀਦਦੇ, ਸਭ ਪਤਾ ਤੇ ਸਾਨੂੰ ਸਾਰਾ ਹੀ ਹੁੰਦਾ ਵਾ।
ਤੇ ਆਹ ਜਿਹੜੀ ਥੱਥੋ ਆ, ਉਹਦੇ ਮਾਮੇ ਨੇ ਹੁਣ ਵੇਖੀ ਆਉਣਾ ਹੀ ਆ ਵਿਆਹ ਦੇ ਵਿੱਚ। ਮਾਰ ਕਾਲਾ ਪੈਂਟ ਕੋਟ, ਉੱਤੋਂ ਦੀ ਟਾਈ ਲਾਈ ਹੋਣੀ, ਪੱਗ ਵੇਖਿਓ ਰਲਦਾ ਕਿਤੇ, ਲਾਲ ਸੂਹੀ ਪੱਗ ਬੰਨ੍ਹ ਕੇ ਆ ਜਾਂਦਾ ਵਾ। ਕਿੰਨਾ ਬੁਰਾ ਲੱਗਦਾ, ਚਿੱਟੀ ਦਾੜ੍ਹੀ ਉਹਦੀ।
ਹੁਣ ਮੇਰੀ ਸੁਣੋ ਗੱਲ ਮੰਮੀ, ਹੁਣ ਤੁਸੀਂ ਜਾਣਾ ਕਿ ਮੈਂ ਜਾਵਾਂ? ਪਹਿਲੀ ਗੱਲ ਤਾਂ ਮੈਂ ਹੀ ਜਾਣਾ ਕਿ ਮੈਂ ਧੌਣ ਭੰਨ ਕੇ ਆਉਣਾ ਚੰਗੀ ਤਰ੍ਹਾਂ।
ਭਰਾਵਾ ਆਵੇ, ਮੁੜ ਕੇ ਆਖਣਾ ਵਾ ਕੋਈ ਵਾਧਾ ਘਾਟਾ ਹੋ ਗਿਆ ਤਾਂ ਉਹਨਾਂ ਨੇ ਕਹਿਣਾ ਵਾ ਵੀ ਭਰਾ ਨੇ ਭੈਣ ਮਾਰਤੀ, ਕਿਤੇ ਧੌਣ ਢਾਣ ਤੇ ਮਾਰ ਕੇ ਸੰਗਲੀ ਤੋੜ ਦੇਗਾ।
ਸਮਝਾ ਲਓ।
ਮੈਂ
ਮੇਰੀ ਵੀ ਸੁਣ ਲਓ, ਮੇਰੀ ਵੀ ਸੁਣ ਲਓ।
ਨਹੀਂ ਹੁੰਦਾ, ਜੇ ਬਾਹਰ ਨਿਕਲੀ ਮੈਂ ਲੱਤਾਂ ਦੋਵਾਂ ਤੋੜ ਦੇਣੀਆਂ।
ਓ ਮੇਰੀ ਵੀ ਸੁਣ ਲਓ ਗੁਰੂਓ, ਜਾਂ ਤੂੰ ਜਾ ਤੇ ਜਾਂ ਇਹ ਜਾਵੇ, ਕਿਤੇ ਘਰੋੜ ਕੇ ਨਾ ਬਹੁਤਾ ਆਖਿਓ, ਇਹ ਨਾ ਹੋਵੇ ਮੁੜ ਕੇ ਕੰਮ ਸਾਡਾ ਬਣਦਾ ਬਣਦਾ ਕੋਈ ਵਿਗੜ ਜੇ।
ਖਸਮਾਂ ਨੂੰ ਖਾਵੇ ਕੰਮ ਜਾ ਕੇ, ਬੇਇੱਜ਼ਤੀ ਨਹੀਂ ਕਰਾਉਣੀ ਪਿੰਡ 'ਚ ਅਸੀਂ।
ਮੈਂ ਜਾਨੀ ਆ, ਤੂੰ ਬਹਿ ਜਾ ਰਮਾਨ ਨਾਲ ਭਰਾਵਾ, ਬਹਿ ਜਾ।
ਬਹੁਤਾ ਘਰੋੜ ਕੇ ਵੀ ਨਾ ਆਖੀਂ, ਚੰਗਾ?
ਨਹੀਂ ਕਹਿੰਦੀ।
ਆਹੋ।
ਇਹ ਨਾ ਆਖੀਂ, ਇਹਨਾਂ ਨੂੰ ਕਿੱਡਾ ਲਾਲਚ ਪਿਆ ਪੈਲੀ ਦਾ, ਜਿੱਦਾਂ ਅਸੀਂ ਭਲਾ ਪੈਲੀ ਤੋਂ ਬਗੈਰ ਹੀ ਬੈਠੇ ਆ।
ਹੈ ਵੇਲਾ ਸਿਆਣਾ ਬੈਣਾ, ਸੋਹਣੇ ਬੜੇ ਰੰਗ ਪਾਇਆ।
ਪਰ ਦੀਦੀ, ਉਹਦਾ ਰੰਗ ਪੱਕਾ ਰੰਗ ਫਿਕਸ ਵੇਖ ਲਾ, ਉਹੀ ਕੀਤਾ ਹੀ ਪੱਗ ਵਾਲਾ।
ਨਹੀਂ, ਇੱਥੇ ਹਿੰਚਾਂ ਕਰਦਾ ਪਤਾ ਵਾ, ਬਾਹਰ ਕੱਪੜੇ ਸੁੱਕਣੇ ਪਹਿਲਾਂ ਲਾਹ ਲਓ, ਫਿਰ ਆਖਣਾ ਮੰਮੀ ਦੁਆਲੇ ਹੁੰਦੀ ਆ, ਤਰੇਲ ਪੈਂਦੀ ਗੋਡੇ ਗੋਡੇ ਉਹਦੇ ਉੱਤੇ।
ਨਾ ਤੁਸੀਂ ਕਿਹੜੀ ਭੱਠੀ ਚੋਂ ਆਏ ਆ, ਹੈਂ? ਆਉਂਦੇ ਕਿ ਸੜੇ ਪੈਣ ਡੇ ਆ।
ਤੁਸੀਂ ਨਾਲੇ ਤਰੇਲ ਕਹਿਣਾ ਤੇ ਤੜੇਲ ਕਹਿ ਤਾ ਵੇ ਇੰਨੀ ਗੁੱਸੇ 'ਚ।
ਆਹੋ। ਓ ਭਰਾਵਾ, ਸਿਰ ਨਾ ਮੇਰਾ ਬਹੁਤਾ ਖਾ, ਤੇ ਤੂੰ ਵੀ ਚਾਹ ਲੈ ਕੇ ਅੰਦਰ ਆ।
ਨਾ ਤੁਸੀਂ ਕੋਈ ਕਿਤੇ ਹਾਸੇ ਵਾਲੀ ਗੱਲ ਕਰ ਲਿਆ ਕਰ ਕਿ ਮੂੰਹ ਤਾਂ ਸੜਿਆ ਹੀ ਰਹਿੰਦਾ ਮੱਥਾ ਤੁਹਾਡਾ।
ਆਹੇ ਭਾਜੀ ਨੂੰ ਕੀ ਹੋ ਗਿਆ ਵਾ?
ਕੀ ਪਤਾ, ਅਸੀਂ ਵਿਆਹ ਦੀਆਂ ਗੱਲਾਂ ਕਰਨ ਡੇ ਆ ਤੇ ਇਹਨੇ ਕਿਤੇ ਲਾਗੇ ਬਹਿਣਾ ਨਹੀਂ, ਖਲੋਣਾ ਨਹੀਂ, ਬਾਹਰੋਂ ਕੀ ਪਤਾ ਕਿਹੜੀ ਬਲਦੀ ਅੱਗ ਚੋਂ ਆਇਆ ਈ ਓ।
ਬਾਹਰ ਕਿਸੇ ਦਾ ਗੁੱਸਾ ਤਾਂ ਕੱਢਣ, ਮੈਨੂੰ ਲੱਗਦਾ ਘਰ ਆਣ ਕੇ ਸਾਡੇ ਤੇ ਡਏ ਆ।
ਚੱਲ ਜਾਓ, ਵੇਖ ਲਓ ਫਿਰ ਉੱਠ ਕੇ।
ਸਾਨੂੰ ਬਲਕਿ ਕੋਲਾ ਹੀ ਹੋ ਗਿਆ, ਮੈਂ ਚਾਹ ਦਵਾਂ।
ਉਹਦਾ ਤੁਹਾਡਾ ਵੀ ਕੋਈ ਹਾਲ ਨਹੀਂ, ਤੁਸੀਂ ਵੀ ਗੱਲਾਂ ਕਰਾ ਕੇ ਹੀ ਕੰਮ ਕਰਦੇ।
ਤੇ ਤੁਸੀਂ ਵੀ ਤੇ ਨਾਲ ਹੀ ਲੱਗੇ ਸੀ ਸਾਡੇ ਕਰਨ, ਤੁਸੀਂ ਕਿਹੜੇ ਘੱਟ ਸੀ? ਹੁਣ ਗੱਲਾਂ ਸੁਣਾਉਣ ਡਏ ਜੀ, ਉਦੋਂ ਤੇ ਵੱਧ ਵੱਧ ਕੇ ਗੱਲਾਂ ਆਪ ਹੀ ਕਰਨ ਡਏ ਸੀ। ਉਦੋਂ ਤੁਸੀਂ ਕਹਿੰਦੇ ਵੀ ਬਾਹਰ ਜਾ ਕੇ ਕੱਪੜੇ ਲਾਹ ਲਓ।
ਉਹ ਮੈਂ ਤੇ ਉਦਾਂ ਲੱਗਾ, ਹੁਣ ਮੈਨੂੰ ਕੀ ਪਤਾ ਉਹਨੇ ਵੀ ਆ ਜਾਣਾ ਵਾ।
ਤੇ ਆਪਾਂ ਵੀ ਉਦਾਂ ਹੀ ਲੱਗੀਆਂ ਜੇ ਤੁਸੀਂ ਉਦਾਂ ਲੱਗੇ ਸੀ ਤੇ ਆਪਾਂ ਵੀ ਉਦਾਂ ਹੀ ਲੱਗੀਆਂ ਸੀ।
ਜਾ ਜਾ ਵੇਖ, ਭਾਬੀ ਤੇ ਵੜ ਗਈ ਉਹ ਰਸੋਈ 'ਚ।
ਓਦਾਂ ਸਾਬੀ, ਇੱਕ ਗੱਲ ਹੈਗੀ ਤੇਰੀ ਵੀ, ਤੂੰ ਬੜਾ ਦੋਗਲਾ ਈ ਓ। ਤੂੰ ਨਾ ਸਾਡੇ ਲਾਗੇ ਖਲੋਇਆ ਕਰ, ਸਾਨੂੰ ਦੋਵਾਂ ਜਣੀਆਂ ਨੂੰ ਗੱਲਾਂ ਬਾਤਾਂ ਕਰ ਲੈਣ ਦਿਆ ਕਰ। ਵੇਲਾ ਹੀ ਰੰਨਾਂ 'ਚ ਧਰਨਾ ਬੈਠਾ।
ਪਹਿਲਾਂ ਹਿੱਸੇਦਾਰੀ ਇਹਨੇ ਪੂਰੀ ਪਾਈ ਸੀ ਵਿੱਚ।
ਆਹੋ, ਮੇਰੇ ਦੁਆਲੇ ਜਾਣ ਕੇ।
ਪਹਿਲਾਂ ਹਿੱਸੇਦਾਰੀ ਪੂਰੀ ਸੀ ਤੇ ਬਾਅਦ 'ਚ ਸਾਡੇ ਸਿਰ ਗੱਲ ਸੁੱਟ ਗਈ।
ਆਹੋ, ਭਾਂਡਾ ਬਥੇਰਾ ਭੰਨਦੇ ਹੁੰਦੇ ਆ।
ਹਾਂ, ਪਹਿਲਾਂ ਸਾਡੇ ਨਾਲ ਚੁਗਲੀਆਂ ਸਾਂਭੀਆਂ ਸੀ।
ਹਾਏ, ਕੁੜੀਆਂ ਸਵੇਰ ਦੀਆਂ ਗਈਆਂ ਈਓ ਤੇ ਹਜੇ ਨਹੀਂ ਆਈਆਂ। ਮੈਨੂੰ ਤਾਂ ਫਿਕਰ ਲੱਗਾ ਕਿਤੇ ਫਸ ਕੇ ਬੈਠੀਆਂ ਜਾਂ ਕਿਤੇ ਸੱਟ ਸੁੱਟ ਨਾ ਲਵਾ ਲੈਣ। ਉਹਨੇ ਤਾਂ ਭਾਬੀ ਨੂੰ ਸੁੱਟ ਦਿੱਤਾ ਹੈਗਾ ਕੁੜੀ ਨੇ। ਦੱਸ, ਮੈਨੂੰ ਤਾਂ ਫਿਕਰ ਲੱਗਾ, ਮੈਂ ਹੁਣ ਦੱਸ ਕੀ ਕਰਾਂ, ਆਈਆਂ ਨਹੀਂ ਅਜੇ। ਆ ਜਾ ਦਵਿੰਦਰ, ਆ ਕੁਰਸੀ, ਕੁਰਸੀ ਲੈ ਲਾ, ਬਹਿ ਜਾ।
ਆ ਗਈ ਆ। ਕੁਰਸੀ ਤੇ ਮੈਂ ਲੈ ਲੈਣੀ ਆ। ਤੇ ਕੁੜੀਆਂ ਕਿੱਥੇ ਗਈਆਂ ਵਾ?
ਕੁੜੀਆਂ ਤੈਨੂੰ ਮੈਂ ਦੱਸਣ ਡਈ ਵੀ ਮੇਰੀ ਭਤੀਓ ਨੂੰਹ ਆਈ ਸੀਗੀ।
ਅੱਛਾ।
ਤੇ ਉਹ ਪਤਾ ਨਹੀਂ ਕੀ ਉਹ ਬਿਊਟੀ ਪਾਰਲਰ ਕਿ ਕੀ ਉਹਨੂੰ ਆਂਹਦੇ ਆ। ਉਹ ਉੱਥੇ ਗਈਆਂ ਆਈਆਂ ਤੇ ਆਂਦੀਆਂ ਹੈਗੀਆਂ, ਉਹ ਆਂਦੀ ਸੀ ਵੀ ਚੱਲ ਮੈਂ ਕੁੜੀਆਂ ਦਾ ਮੂੰਹ ਮਾਂਹ ਬਣਾਦਾ।
ਨਹੀਂ ਤੇ ਤੈਨੂੰ ਪਤਾ ਉਹਦੇ ਨਾਲ ਗਈਆਂ ਵਾਂ?
ਇੱਥੋਂ ਤੇ ਮੈਂ ਬਾਲੀਆਂ ਫਸ ਕੇ ਤੇ ਬੈਠੀਆਂ ਸੀਗੀਆਂ ਤੇ ਮੈਂ ਆਖਿਆ ਡਿੱਗ ਨਾ ਕਿਤੇ ਪੈਣ, ਮੈਨੂੰ ਤੇ ਫਿਕਰ ਲੱਗਾ ਉਹਨਾਂ ਦਾ।
ਫਿਕਰ ਬਹੁਤ ਵਾ ਤੈਨੂੰ ਭੈਣ, ਜਿੱਥੇ ਜਾਂਦੀ ਹੁੰਦੀ ਨਾਲ ਜਾਇਆ ਕਰ ਕੁੜੀਆਂ ਦੇ, ਜਿੱਥੇ ਜਾਂਦੀਆਂ ਹੁੰਦੀਆਂ ਕੁੜੀਆਂ ਨਾਲ ਜਾਇਆ ਕਰ।
ਹਾਂ। ਹਾਏ, ਉਹ ਕਿਹੜੀ ਓਪਰੀ ਸੀ, ਮੇਰੀ ਭਤੀਓ ਨੂੰਹ ਸੀ, ਮੇਰੇ ਭਰਾ ਦੀ ਨੂੰਹ।
ਤੇਰੇ ਭਰਾ ਦੀ ਨੂੰਹ ਸੀ ਨਾ, ਤੇ ਗਾੜੀ ਕਿੱਥੇ ਗਈਆਂ ਵਾ? ਪ੍ਰਾਹੁਣਾ ਕੋਈ ਤੇ ਕੁੜੀ ਕੋਈ, ਚੜ ਚੜ ਗਈਆਂ ਈ ਓ।
ਉਹ ਕਿਹੜੀ ਗੱਲ, ਕਿਹੜਾ ਪ੍ਰਾਹੁਣਾ ਤੇ ਕਿਹੜੀ ਕੁੜੀ, ਕਿਹਦੀਆਂ ਗੱਲਾਂ ਕਰਦੀ ਆ ਤੂੰ?
ਨਹੀਂ ਆ ਤੇਰੀ ਲਾਲ ਝੱਗੇ ਵਾਲੀ ਥੱਥੋ ਸੁਮਨ ਦੇ ਪ੍ਰਾਹੁਣੇ ਦੇ ਮਗਰ ਬੈਠੀ ਮੋਟਰਸਾਈਕਲ ਤੇ।
ਵੇਖਿਆ? ਕਿੰਨੇ ਵੇਖਿਆ ਵਾ?
ਚੰਨੇ ਨੇ ਵੇਖਿਆ ਤੇ ਰਘਬੀਰ ਆਇਆ ਸੀ ਸ਼ਹਿਰੋਂ, ਉਹਨੂੰ ਦੱਸਿਆ ਹੀ ਉਹਨੇ ਵੀ ਉਹ ਵੇਖ ਤੁਹਾਡੀਆਂ ਕੁੜੀਆਂ। ਤੇ ਜਦੋਂ ਇਹਨੇ ਵੇਖਿਆ ਤੇ ਕਿਤੇ ਲਾਲੋ ਲਾਲ, ਤੇ ਕਿਤੇ ਹੁਣ ਉਹ ਦਾਤਰ ਨੂੰ ਡਿਆ ਸੀ ਤਿੱਖਾ ਕਰਨ, ਆਂਦਾ ਮੈਂ ਵੱਢ ਦੇਣੀ ਆ।
ਦਵਿੰਦਰ, ਝੂਠ ਨਾ ਬੋਲਿਓ, ਸ਼ਰੀਕਾਂ ਵਾਲੀ ਨਾ ਕਰਿਓ, ਮੈਂ ਤੇ ਧੀਆਂ ਦਾ ਵਿਆਹ ਦਿੱਤਾ ਘਰ।
ਤੇ ਅਸੀਂ ਕਿਹੜਾ ਘੱਟ ਕਰਨ ਡੇ, ਅਸੀਂ ਵੀ ਚਾਅ ਨਾਲ ਹੀ ਤੁਰੇ ਫਿਰਨ ਡੇ ਵੀ ਵਿਆਹ ਦਾ ਕਰਕੇ। ਤੇ ਜਦੋਂ ਹੁਣ ਬਗਾਨੇ ਬੰਦੇ ਨੇ ਮੁੰਡੇ ਨੂੰ ਦੱਸਤਾ, ਮੁੰਡਾ ਜਰਦਾ ਵਾ ਹੈਂ? ਕਿਤੇ ਉਹਨੇ ਤਾਂ ਇੰਨਾ ਲਾਲੋ ਲਾ ਤੇ ਕਿਤੇ ਆਉਣ ਲੱਗਾ ਸੀ ਉਹ ਇੱਧਰ ਪਹਿਲੋਂ ਹੀ, ਤੇ ਮੈਂ ਕਿਤੇ ਡੱਕ ਡੱਕ ਕੇ ਤੇ ਮੈਂ ਕਿਹਾ ਮੈਂ ਜਾਨੀ, ਮੈਂ ਗੱਲ ਕਰਕੇ ਆਉਣੀ ਆ।
ਮੈਨੂੰ ਤਾਂ ਪਤਾ ਹੀ ਨਹੀਂ ਕਿਸੇ ਗੱਲ ਦਾ, ਮੈਂ ਤਾਂ ਉਹਦੇ ਨਾਲ ਘਲਾਈਆਂ।
ਉਹਦੇ ਨਾਲ ਘਲਾਈਆਂ ਤੇ ਫਿਰ ਵੇਖੀ ਬਾਹਰ ਕੀ ਕਰਨ ਡਈਆਂ। ਇੱਕ ਜਣੇ ਨੇ ਵੇਖਿਆ ਤੇ ਕਿੰਨਿਆਂ ਨੇ ਵੇਖਿਆ ਹੋਊਗਾ ਉੱਥੇ। ਕੀ ਆਖਣਗੇ ਲੋਕੀ ਸਾਨੂੰ? ਸਾਡੇ ਧੌਲੇ ਚਗਾਉਣੇ ਆ ਬੁੱਢੇ ਵਾਰੇ, ਸਾਡੇ ਸਿਰ ਸਵਾਹ ਪਾਉਣੀ ਹੁਣ ਇਹਨਾਂ ਨੇ।
ਹਾਏ, ਮੈਨੂੰ ਤੇ ਬੜਾ ਠੰਡ ਲੱਗੀ ਅੱਜ।
ਚੰਗਾ ਕਿ ਕੋਟੀ ਵੀ ਨਹੀਂ ਪਾ ਕੇ ਗਈ ਉਦੋਂ।
ਹਾਏ, ਮੈਨੂੰ ਤੇ ਤਾ ਤਾ।
ਮੈਨੂੰ ਗਰਮੀ ਚੜ ਗਈ, ਮੈਨੂੰ ਗਰਮੀ ਚੜ ਗਈ।
ਹਾਂ, ਹਾਏ ਤਤ।
ਕੀ ਹੋਇਆ?
ਉਹ ਪਾਪਾ ਤੇ ਲਾਂਦਾ ਨਹੀਂ, ਤੂਤਰੀ ਤੇ ਰਹਿ ਜਾ।
ਲੈ, ਮੈਂ ਤਾਂ ਤੈਨੂੰ ਫੜਾਇਆ ਸੀਗਾ।
ਤੇ ਤੀ ਦੇਣਾ ਹੀ ਭਾਬੀ ਤੇ ਬੋਲੀ ਡਾਂਦੀ, ਤੂੰ ਤਪਲਾ ਪਾ ਤੇ ਆਦੀ, ਤੂੰ ਤਪਲਾ ਪਾ ਤੇ ਆਦੀ, ਤੇ ਮੈਨੂੰ ਤਾਂ ਦੁੱਤਾ ਤਿੰਨਾ ਤਰਿਆ ਸੀਗਾ ਫਿਰ।
ਚੱਲ ਕੋਈ ਗੱਲ ਨਹੀਂ, ਫਿਰ ਕੀ ਆ।
ਨਹੀਂ ਤਾਂ ਮੈਂ ਤਿੱਤੀ ਲੱਦਣ ਦੀ ਆ।
ਹਾਂ, ਗੱਲਾਂ ਵੀ ਲਾਲ ਹੋਈਆਂ ਈ।
ਨੀ ਕਿੰਨੀ ਤੱਤੀ ਬਰੇ ਸੋਹਣੇ ਲੱਦਣਾ ਹੀ ਆ।
ਹਾਂ।
ਤੇਰੇ ਵੱਲੋਂ ਪਾਉਣਾ ਪਤਾ ਰਾਹ ਚ ਤੀ ਕਹਿਣ ਦਿਆ ਸੀ ਆ।
ਹਾਂ।
ਮੈਂ ਭਾਬੀ ਨੂੰ ਦੱਸਿਆ ਨੀ, ਕਹਿੰਦਾ ਉਹਨੂੰ ਬਿਠਾਉਣਾ ਸੀ ਨਾ ਮੇਰੇ ਨਾਲ। ਮੈਂ ਤਾਂ ਕੋਈ ਨਹੀਂ, ਉਹਨੇ ਬੈਠਾ ਜਾਣਾ ਵਾ ਤੇ ਲਾਦੇ।
ਅੱਛਾ, ਏਦਾਂ ਕਹਿੰਦਾ ਸੀ?
ਹੋਰ।
ਮੈਂ ਨਹੀਂ ਬਹਿਣਾ, ਮੈਨੂੰ ਸੰਗ ਆ ਗਈ ਸੀ, ਮੈਂ ਤਾਂ ਹੀ ਹਟ ਬੈਠੀ।
ਕਹਿੰਦਾ ਮੈਂ ਉਹਨੂੰ ਆਹ ਕਹਿੰਦਾ ਬੜੀ ਆਤਰ ਵਾਲੀ ਆ। ਮੈਂ ਕਿਹਾ ਨਹੀਂ, ਆਤਰ ਵਾਲੀ ਹੈ ਨਹੀਂ ਆ, ਉਦਾਂ ਹੀ ਲੁੱਟਦਾ ਇੱਥੇ।
ਹਾਂ। ਹੂੰ।
ਤੇ ਮੈਂ ਕਿਹਾ ਆਤਰ ਵਾਲੀ ਹੈ ਨਹੀਂ ਆ, ਉਦਾਂ ਹੀ ਫਿਰ ਨਾ ਉਹ ਫਿਰ ਥੰਦਦੀ ਸੀ ਨਾ ਤਾਂ ਦਾਤੇ।
ਹੂੰ। ਹਾਂ, ਚੰਗਾ ਕੀਤਾ ਤੂੰ ਇੰਨੀ ਕੁ ਗੱਲ ਕਹਿਤੀ।
ਆਹੋ।
ਉਹਨੇ ਕਹਿਣਾ ਪਤਾ ਨਹੀਂ ਕਿਉਂ ਨਹੀਂ ਬੈਠੀ।
ਤੇ ਕਹਿੰਦਾ ਮੈਂ ਨਹੀਂ ਇੱਥੇ ਲੈਣਾ ਲੂਣਾ।
ਹੂੰ।
ਤੇ ਕਹਿੰਦਾ ਤੂੰ ਤੇ ਤੇਰਾ ਪੋਣਾ ਲੈ ਲਿਓ। ਮੈਂ ਕਿਹਾ ਨਹੀਂ, ਮੈਨੂੰ ਤੇ ਤਾਂ ਤਰਿਆ, ਮੈਂ ਥੋੜੇ ਲੈਣ ਜਾਣਾ ਵਾ। ਤੇ ਮੈਂ ਕਿਹਾ ਹੁਣ ਤੂੰ ਹੀ ਇੱਥੇ ਲਊਂਗਾ।
ਹੂੰ।
ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਤੇ ਅਸੀਂ ਇੱਥੇ ਲਏ ਨਾ, ਤੇ ਮੈਂ ਕਿਹਾ ਮੇਰੇ ਨਾਲ ਉਹ ਲੜਦੇ ਬੜਾ ਈ ਓ ਦੂਜੇ, ਤੇ ਐਵੇਂ ਫੇਰ ਕਿਤੇ ਤੇਰ ਤੂਰ ਪਾਤਣਗੇ।
ਤੇ ਫੇਰ
ਤੇ ਮੈਂ ਕਿਹਾ ਤੂੰ ਇੱਥੇ ਆ ਜਾ ਤੇ ਤੂੰ ਤੇ ਤੁਮਨ ਲਈ ਜਾਓ।
ਆਹੋ।
ਮੈਂ ਤੁਮਨ ਨਾਲ ਧਾਤੀ ਲੜਦੇ ਆ।
ਹੂੰ।
ਤੇ ਕਹਿੰਦਾ ਫਿਰ ਉਹ ਲੜਾਤੀ ਨਹੀਂ ਹੈਗੀ? ਮੈਂ ਕਿਹਾ ਨਹੀਂ।
ਹੂੰ।
ਕਹਿੰਦਾ ਚੱਲ ਠੀਕ ਆ, ਤੂੰ ਫਿਰ ਉੱਥੇ ਚੱਲ ਜਾ, ਤੇ ਉੱਥੇ ਵੀ ਕਹਿੰਦਾ ਇੱਕ ਭਾਬੀ ਆ ਤੇ ਉਹ ਬੜਾ ਲੜਦੀ ਆ।
ਗੱਲਾਂ ਤੇਰਾ ਤੇ ਉਹੀ ਕੰਮ ਰਿਹਾ ਇੱਥੇ ਵੀ ਤੇ ਉਹ ਵੀ ਉੱਥੇ ਵੀ।
ਤੇ ਮੈਂ ਤਾਂ ਦੇਖੀ ਸਹੀ ਆ ਤੇ ਮੈਂ ਫੱਤੇ ਨਾ ਤੁੱਤ ਦੂੰਗੀ ਕਿਤੇ ਲੜੇ ਸਹੀ।
ਨਾ ਐਵੇਂ ਇੱਥੇ ਤੇ ਚੱਲ ਭਾਬੀਆਂ ਦਾ ਹੋਰ ਗੱਲ ਆ, ਉੱਥੇ ਜਾ ਕੇ ਨਾ ਲੜੀ ਕਿਸੇ ਨਾਲ ਵੀ।
ਨਹੀਂ ਤੇ ਦੇ ਉਹ ਲੜੀ ਤੇ ਫਿਰ ਮੈਂ ਲੜਨਾ ਹੀ ਆ।
ਤੂੰ ਬਾਹਰ ਨਾ ਨਿਕਲਿਆ ਕਰੀ।
ਤੇ ਦੇ ਥਾਂ ਮੇਰੇ ਸੋਹਣੀ ਲੱਗੀ ਸੀਗੀ।
ਸੋਹਣੀ ਲੱਗਣ ਡਈ ਸੀ।
ਮੂੰਹ ਏਦਾਂ ਧੱਤ ਲੈਣੀ ਆ, ਮੰਮੀ ਨੂੰ ਨਾ ਪਤਾ ਲੱਗੇ।
ਹਾਂ, ਠੀਕ ਹੈ।
ਹਾਂਜੀ, ਹੁਣ ਜਿਹੜੇ 2-4 ਦਿਨ ਹੈਗੇ ਇਹਨਾਂ ਨੂੰ ਵਰਜ ਕੇ ਰੱਖਿਆ ਕਰ, ਕੁੜੀਆਂ ਨੂੰ ਨਾ ਸਿਰ ਤੇ ਚੜਾ।
ਅਸੀਂ ਆਦੀਆਂ ਹੀ।
ਨਹੀਂ ਆ ਮੂੰਹ ਕਰਨ ਢੱਕਿਆ ਵਾ?
ਮੂੰਹ ਧੱਤਿਆ ਓਦਾਂ ਹੀ ਤੇ ਉਹ ਕਹਿੰਦੀ ਧੱਤ ਤੇ ਰੱਖੀ।
ਸਾਰੇ ਪਿੰਡ 'ਚ ਮੂੰਹ ਕਾਲਾ ਸਾਡਾ ਕਰਾ ਕੇ ਨਾ ਸਿਰ ਸਵਾਹ ਪਾ ਕੇ ਤੇ ਆਪਣੇ ਮੂੰਹ ਢੱਕੇ, ਮਰ ਜਾਓ ਡੁੱਬ ਕੇ ਪਰਾਂ।
ਤੇਰਾ ਤੇ ਮੂੰਹ ਦਿੱਤਾ ਹੀ ਆ, ਤੂੰ ਦੀ ਤਈ ਦੰਦੀ। ਮੰਮੀ ਇਹਨੂੰ ਕੀ ਹੋਇਆ?
ਸੁਮਨ, ਕੀ ਹੋਇਆ ਸੀ? ਸੁਮਨ, ਕੀ ਹੋਇਆ ਵਾ? ਦੱਸ ਤੂੰ ਮੈਨੂੰ।
ਮੰਮੀ, ਕੁਛ ਵੀ ਨਹੀਂ ਹੋਇਆ।
ਆਂਦੇ ਪ੍ਰਾਹੁਣੇ ਦੇ ਨਾਲ ਚੜ ਕੇ ਗਈ ਆ। ਇਹ ਤਾਂ ਚਲੋ ਉਸ ਤਰ੍ਹਾਂ ਹੈਗੀ ਉਹੋ ਜਿਹੀ ਤੇ ਤੂੰ ਹੀ ਵਰਜਦੀ ਓ, ਤੂੰ ਹੀ ਦਾਦਾ ਢਾਉਂਦੀ ਓ ਇਹਨੂੰ। ਹੁਣ ਲੋਕੀ ਮੈਨੂੰ ਗੱਲਾਂ ਕਰਨ ਡਏ, ਉਧਰੋਂ ਇਹ ਆਣ ਆਣ ਮੈਨੂੰ ਗੱਲਾਂ ਕਰਨ ਡਈ ਆ।
ਮੰਮੀ ਉਹ ਤਾਂ ਮੰਮੀ, ਇਹ ਤਾਂ ਓਦਾਂ ਸਵਾਦ ਲੈਂਦੇ ਰਹਿੰਦੇ ਆ। ਉਹ ਬੈਠਾ ਨਹੀਂ ਜਾਣ ਡਿਆ ਸਕੂਟਰੀ ਤੇ, ਤੇ ਉਹ ਮੇਰਾ ਪ੍ਰਾਹੁਣਾ ਜਿਹੜਾ ਤੁਸੀਂ ਲੱਭਿਆ ਵਾ, ਉਹ ਲੰਘਣ ਡਿਆ ਸੀ ਤੇ ਉਹਨੇ ਖਿਲਾਰ ਲਿਆ ਮੋਟਰਸਾਈਕਲ ਤੇ, ਕਹਿੰਦਾ ਮੈਂ ਚੱਲ ਤੁਹਾਨੂੰ ਗਾਂਹ ਕਰ ਆਉਣਾ।
ਫੇਰ ਕੀ ਹੋ ਗਿਆ?
ਚੱਲ ਤੂੰ ਹੀ ਆਖ ਦਿੰਦੀ ਵੀ ਅਸੀਂ ਆ ਜਾਂਦੀਆਂ ਵਾਂ।
ਤੇ ਫੇਰ ਕੀ ਉਹਦੇ ਅਸੀਂ ਤੇ ਤੇ ਚੱਲਦੇ ਤੇ
ਫੇਰ ਕੀ ਮੰਮੀ, ਕੱਲ ਨੂੰ ਵੀ ਤਾਂ ਅਸੀਂ ਬਹਿਣਾ ਹੀ ਆ ਜੇ ਵਿਆਹੀਆਂ ਗਈਆਂ ਤੇ।
ਉਹ ਲਖਬੀਰ ਨੇ ਵੀ ਵੇਖਿਆ ਹੀ ਉਹ ਤੁਹਾਨੂੰ ਤੇ ਉਹ ਵੀ ਘਰ ਆਪਣੇ ਡਿਆ ਵਾ, ਮੈਂ ਮਾਰ ਦੇਣੀਆਂ, ਮੈਂ ਵੱਢ ਦੇਣੀਆਂ।
ਤੂੰ ਤਾਂ
ਮੈਂ ਦੱਸ ਕੀ ਕਰਾਂ?
ਤੇ ਹਾਂ, ਆਹੀ ਤੇ ਮੂੰਹ ਏਦਾਂ ਕਿਤੇ ਲੇਟੇ ਤੇ ਸਾਨੂੰ ਕਿੱਦਾਂ ਵੇਖ ਲਿਆ?
ਕੀ ਪਤਾ ਵਾ ਮੈਨੂੰ। ਉਹਨੇ ਆਪਣੀ ਮਾਂ ਨੂੰ ਆਣ ਕੇ ਦੱਸਿਆ ਤੇ ਮਾਂ ਉਹਦੀ ਮੈਨੂੰ ਲਾਮਾ ਦੇਣ ਆ ਗਈ।
ਅਸੀਂ ਤੇ ਤੇਰੇ ਵੀ ਤਾਂ ਤੂੰ ਤੀ ਬੋਲੀ ਜਾਂਦੀ ਆ ਤੇ ਦੱਤ ਫੇਰ ਕੀ ਹੋਇਆ ਤੇਰੇ ਤਲਦੇ ਤੇ।
ਆਖਣ ਡਈ ਵਰਜ ਕੇ ਰੱਖੋ, ਵਰਜ ਕੇ ਰੱਖ। ਮੈਂ ਤੁਹਾਨੂੰ ਕਿੱਥੇ ਪੜੋਲੇ ਚ ਪਾ ਲਾਂ, ਦੱਸ?
ਹਾਏ ਦੀਦੀ ਤਲਾਤੀ ਉਹ ਦੇਖ ਲਾ।
ਤੇ ਭਾਜੀ ਆਹੋ।
ਹੈਂ?
ਕਹਿੰਦੀ ਨਹੀਂ ਤੇ ਦੋਰੀਆਂ ਦਿੱਤੀਆਂ ਨਾ ਉਹ ਦਿਨ।
ਕੀ ਤਾਂ ਹੀ ਸਾੜਾ ਪੈਣ ਡਿਆ ਉਹਨਾਂ ਨੂੰ ਕਿ।
ਕਰਦੀ
ਤੇ ਹੁਣ ਮੈਂ ਉਹਦੇ ਵੱਲ, ਲਖਬੀਰ ਵੱਲ ਜਾਵਾਂ ਫਿਰ ਵੀ ਕੋਈ ਗੱਲ ਨਹੀਂ, ਉਹਨੂੰ ਜਿਹੜੇ ਲੱਭੇ ਹੋਰ ਚੌਵਾਂ ਦਿਨਾਂ ਨੂੰ ਵੀ ਉਹਨਾਂ ਨੇ ਜਾਣਾ ਹੀ ਆ। ਤੇ ਜੇ ਪ੍ਰਾਹੁਣਾ ਟੱਕਰ ਗਿਆ ਤੇ ਕੀ ਹੋ ਗਿਆ?
ਤੇ ਹੋਰ ਉਹਨਾਂ ਨੇ
ਤੇ ਮੰਮੀ, ਤੂੰ ਹੁਣ ਜੂ ਕਹਿਣਾ ਤੇ ਜਦੋਂ ਚਾਚੀ ਆਈ ਉਹਦਾ ਮੂੰਹ ਭੰਨਣਾ ਸੀ ਨਾ।
ਉਹਨੂੰ ਮੈਂ ਕੀ ਕਰਾਂ? ਉਹ ਤੇ ਮੈਨੂੰ ਵੀਹ ਵੀਹ ਗੱਲਾਂ ਕਰਦੀਆਂ ਵਾਂ।
ਕਹਿਣਾ ਫਿਰ ਕੀ, ਕੱਲ ਵੀ ਉਹਨਾਂ ਬਹਿਣਾ ਹੀ ਆ।
ਨਹੀਂ, ਆਪ ਜਿੱਦਾਂ ਦੰਦੇ ਸੀਗੇ, ਇੱਥੋਂ ਦਾਨ ਤੇ ਬਹਿੰਦੇ ਸੀ ਤੇ ਮੈਂ ਜਦੋਂ ਨਾਲ ਦਈ ਸੀਗੀ ਇੱਥੋਂ ਕੱਪ ਵਿੱਚ ਤਾਹ ਪੀਂਦੇ ਸੀਗੇ ਦੋਨੇ ਦਾਣੇ, ਹਜੇ ਵਾਹ ਵੀ ਨਹੀਂ ਹੋਇਆ ਸੀ ਉਹਨਾਂ ਦਾ।
ਆਹੋ।
ਆਪਣੇ ਚੇਤੇ ਭੁੱਲ ਜਾਂਦੇ ਹੁੰਦੇ ਆ ਲੋਕਾਂ, ਮੇਰੀਆਂ ਧੀਆਂ ਦੇ ਮਗਰ ਪਏ ਆ ਸਾਰੇ।
ਕਹਿੰਦੀ ਕਹਿੰਦੀ ਮੇਰੀ ਨੂੰਹ ਬੜੀ ਪੜ੍ਹੀ ਲਿਖੀ ਆ ਤੇ ਤਾਂ ਤਾਤੇ ਉਹ ਉਹਨੂੰ ਪੁੱਤ ਪੁੱਤ ਕੇ ਤੂਤ ਲਏ, ਆਹ ਤੂਤ ਲੈਣਾ, ਉਹ ਤੇ ਨਹੀਂ ਨਹੀਂ ਆਹ ਨਹੀਂ ਲੈਣਾ, ਆਹ ਤੂਤ ਲੈਣਾ, ਏਦਾਂ ਪੁੱਤ ਪੁੱਤ ਕੇ ਨਾਲ ਹੀ ਬਹਿ ਕੇ ਗਏ।
ਤੁਹਾਨੂੰ ਤਾਂ ਬਸ ਥੋੜਾ ਜਿਹਾ ਗਾਂਹ ਛੱਡ ਕੇ ਆਏ, ਹੋਰ ਤੇ ਅਸੀਂ ਕੋਈ ਨਾ ਕੋਈ ਲਿਆ ਤੇ ਨਾ ਕੋਈ ਖਾਧਾ ਨਾ ਪੀਤਾ।
ਨਾ ਉਹਦੇ ਤੁਸੀਂ ਮੰਮੀ ਨਾਲ, ਨਾ ਕੋਈ ਉਹਦਾ ਡੈਡੀ ਨਾਲ, ਕੋਈ ਵੀ ਨਹੀਂ।
ਆਹ।
ਚੱਲ ਪੁੱਤ, ਇਹੋ ਜਿਹੀ ਗਲਤੀ ਮੁੜ ਕੇ ਨਾ ਕਰਿਓ। ਹੁਣ ਤਾਂ ਰਹਿ ਗਏ ਤੁਹਾਡੇ ਵਿਆਹ ਵਿੱਚ ਥੋੜੇ ਦਿਨ ਹੀ ਰਹਿ ਗਏ ਆ। ਚੱਲ ਹੁਣ ਤੁਸੀਂ ਜਾਣਾ ਵੀ ਕਿੱਥੇ ਆ?
ਚੰਗਾ ਨਹੀਂ ਗਈਆਂ, ਸਾਡੇ ਘਰ ਵੀ ਉਹੀ ਹਾਲ ਆ ਤੇ ਅਸੀਂ ਬਾਹਰ ਚੱਲ ਜਾਈਏ ਤਾਂ ਵੀ ਉਹੀ ਹਾਲ ਆ।
ਚਲੋ ਕੀ ਕਰਨਾ ਫੇਰ ਹੁਣ, ਮੈਂ ਸ਼ਰੀਕੋ ਸ਼ਰੀਕ ਜਦੋਂ ਇਸ ਤਰ੍ਹਾਂ ਕਰਦੇ ਆ ਤੇ ਨਹੀਂ ਜਾਂਦੇ ਤੇ ਮੈਂ ਦੱਸ ਆਪਣੇ ਪੁੱਤ ਦਿਨ ਕੱਢੋ ਹੁਣ, ਕੱਟੋ ਦਿਨ 10 ਦਿਨ।
ਤੀਤ ਵਾ ਹੁਣ, ਨਹੀਂ ਜਾਂਦੀਆਂ।
ਨਹੀਂ ਜਾਂਦੇ ਕਿਤੇ ਵੀ।
ਚਲੋ ਕਰੋ ਕੰਮ ਧੰਦਾ ਫਿਰ। ਆ ਮੈਂ ਵੇ ਸਾਗ ਵੀ ਚੁਣ ਲਿਆ ਤੁਹਾਡੇ ਮਗਰੋਂ ਤੇ ਹੁਣ ਬਣਾਉਂਗੀ ਸਵੇਰੇ, ਫੇਰ ਸਾਨੂੰ ਕਿਤੇ ਜਾਣਾ ਪਿਆ ਤੇ ਰਿੱਝਾ ਹੋਊਗਾ, ਆਣ ਕੇ ਮੈਂ ਤੜਕਾ ਤੇ ਲਾਵਾਂਗੀ ਆ।
ਹੁਣ ਤੂੰ ਤਈ ਤੁਸੀਂ ਨਹਾ ਤੇ ਦਓ ਸਾਨੂੰ।
ਆਹੋ। ਮੈਂ ਆਖੂੰਗੀ ਫਿਰ ਵੀ ਹੁਣ ਤੁਰੋ ਗਾੜੀ ਲਾ ਕੇ ਤੇ ਖੜੋ ਫਿਰ ਜਿੱਥੇ ਜਾਣਾ।
ਤੇ ਹੋਰ ਅਸੀਂ ਤੇ ਥੋਥੀਆਂ ਤਈਆਂ ਦਾਂਦੀਆਂ ਤੇ ਥੋਥੀਆਂ ਤਲੀਆਂ ਆਉਂਦੀਆਂ ਤੇ ਕਿਤੇ ਇੱਥੋਂ ਪੀਰੋਂ ਹੁੰਦਾ ਵੀ।
ਤੇ ਤੁਰ ਕੇ ਆਈਆਂ ਈ?
ਕਿੱਥੋਂ ਆਈ? ਉਹ ਤੇ ਤੁਰ ਤੇ ਆਈਆਂ ਅਸੀਂ ਤੇ ਕਿਤੇ ਉਹਨੂੰ ਤੇ ਆ ਦਾ ਤੂੰ ਤਲਦਾ, ਅਸੀਂ ਤੁਰ ਤੇ ਚੱਲ ਜਾਂਦੀਆਂ।
ਚੱਲ ਚੰਗਾ ਕੀਤਾ।
ਖੁਸ਼ੀ ਖੁਸ਼ੀ ਗਈਆਂ ਤੇ ਕੀ ਐਵੇਂ ਸਾਡਾ ਮੂਡ ਹੀ ਖਰਾਬ ਕਰ ਦਿੰਦੇ ਇਹਨਾਂ ਨੇ।
ਤੇ ਹੋਰ
ਕੋਈ ਦਿਨ ਦਿਹਾੜ ਨਹੀਂ ਚੰਗਾ ਲੰਘਣ ਦੇਣਾ ਸਾਡਾ।
ਚੱਲ ਪੁੱਤ ਕੋਈ ਗੱਲ ਨਹੀਂ, ਉਹ ਨਹੀਂ, ਚੱਲ ਕੋਈ ਗੱਲ ਨਹੀਂ, ਕਰੋ ਕੰਮ ਧੰਦਾ ਆਪਣਾ।
ਲੈ ਵੀ ਏਡੀ ਕੁੜੀ ਔਂਤਰੀ ਆ ਨਾ ਥੱਥੀ ਜੀ।
ਹਾਏ, ਚੁਗਲੀਆਂ ਤੋਂ ਆਉਂਦੀ ਤੁਹਾਡੀਆਂ।
ਤੇ ਚੁਗਲੀਆਂ ਨਹੀਂ ਸੁਣ ਡਈ, ਤੁਸੀਂ ਚੰਗੀ ਗੱਲ ਕਰਨ ਡੀਆਂ। ਤੁਹਾਡੀ ਮਾਂ ਨੇ ਤੇ ਪਿਆਰ ਦੇ ਨਾਲ ਅੰਦਰ ਵਾੜ ਲਿਆ ਵਾ। ਮੈਂ ਤੇ ਮੁੜ ਕੇ ਵੇਖਿਆ ਉਹ ਡੰਡਾ ਪਿਆ ਜਿਹੜਾ ਖੁਰਲੀ ਲਾਗੇ, ਕਿਤੇ ਮੈਂ ਫੜ ਲੈਂਦੀ ਨਾ ਤੇ ਮੈਂ ਤੇਰੇ ਤਾਂ ਗੁੱਟਿਆਂ ਦੇ ਉੱਤੇ ਮਾਰਨਾ ਸੀ ਉਹ ਡੰਡਾ।
ਦੋ ਤਿੰਨ ਕੀ ਹੁੰਦਾ ਵਾ?
ਹੈਂ? ਤੁਸੀਂ ਤੇ ਕਿਤੇ ਉਰੇ ਆ ਤੂੰ, ਉਰੇ ਆ।
ਮੰਮੀ ਦੇ ਦੇਣਾ, ਮਾਰਦੀ ਓ।
ਮਾਰਦੀ ਓ।
ਚੱਲ ਭੈਣ ਜੀ, ਤੁਸੀਂ ਵੀ ਨਾ ਏਦਾਂ ਕਰੋ, ਹੁਣ ਕਿਹੜੀਆਂ ਇਹ ਨਿੱਕੀਆਂ ਵਾ।
ਭੈਣ ਜੀ, ਨਿੱਕੀਆਂ ਤੋਂ ਹੀ ਵੱਡੀਆਂ ਹੋਈਆਂ ਸੀਗੀਆਂ, ਹੁਣ ਇਹਨਾਂ ਨੂੰ ਅਕਲ ਆਉਣੀ ਕਿ ਇਹਨਾਂ ਦੀ ਅਗਲੀ ਮਾਰੀ ਜਾਣੀ ਸੀ ਪਹਿਲਾਂ।
ਕੋਈ ਨਹੀਂ ਦਵਿੰਦਰ, ਚੱਲ ਚਾਰ ਦਿਨ ਹੈਗੀਆਂ ਵਾ ਤੇ ਚੱਲ ਜੇ ਉਹ ਰਾਹ 'ਚ ਟੱਕਰ ਗਿਆ ਤੇ ਹੁਣ ਚੜ ਗਈਆਂ ਤੇ ਹੁਣ ਮੈਂ ਕੀ ਆਖਾਂ ਇਹਨਾਂ ਨੂੰ?
ਇਹਨਾਂ ਨੇ ਮੁੜ ਕੇ ਵੀ ਕਹਿ ਆਈਆਂ ਵੀ ਫੇਰ ਲੈ ਗਈ ਸਾਨੂੰ।
ਤੇ ਮੁੱਦੇ ਅਸੀਂ ਉਹਨਾਂ ਨੇ ਹੀ ਦਾਣਾ ਵਾ, ਉਹਨਾਂ ਨੇ ਹੀ ਦਾਣਾ ਤਾਨਾ ਵਾ।
ਲੈ ਵੀ ਆ ਕੁੜੀ ਦੀ ਇਗੜ ਨਹੀਂ ਜਾਂਦੀ ਉਸ ਤਰ੍ਹਾਂ, ਵੇਲਾ ਇਹ ਗੱਲ ਕਰਨ ਨੂੰ ਭੈੜੀ ਨਹੀਂ ਪੈਂਦੀ ਗਾੜੀ ਮੈਂ।
ਚੱਲ ਹੁਣ ਜੇ ਕਿਤੇ ਦਵਿੰਦਰ ਜਾਣਾ ਹੋਊਗਾ ਤਾਂ ਤੂੰ ਮੁੰਡੇ ਘਲਾ ਦੀਂ ਤੇ ਇਹਨਾਂ ਨਾਲ ਚੱਲ ਜਾਣਗੇ।
ਤੇ ਮੁੰਡੇ ਸੱਤ ਸੱਤ ਵਾਰੀ ਜਾਣਗੇ, ਜਦੋਂ ਸਾਡੇ ਮੁੰਡਿਆਂ ਦੀ ਮੰਨਦੀਆਂ ਹੀ ਨਹੀਂ ਆ ਤੇ ਇਹਨਾਂ ਦਾ ਆਪੇ ਜੀ ਕਰਦਾ ਪਹਿਲਾਂ ਹੀ ਲੋਕਾਂ ਕੋਲ ਗੱਲਾਂ ਕਰਾਉਣ ਨੂੰ ਤੇ ਫਿਰ ਕਰਾਈ ਜਾਣ।
ਚੱਲ ਕੋਈ ਨਹੀਂ, ਹੁਣ ਮੈਂ
ਤੇਰੀਆਂ ਨਹੁੰਆਂ ਨਹੀਂ ਜਾਂਦੀਆਂ ਫਿਰ।
ਮੇਰੀਆਂ ਨਹੁੰਆਂ ਤੇ ਪੜ੍ਹੀਆਂ ਲਿਖੀਆਂ, ਤੁਹਾਨੂੰ ਤੇ ਕਿਤੇ ਊੜਾ ਨਹੀਂ ਆਖਣਾ ਆਉਂਦਾ।
ਟੋਣੀ ਹੱਥ ਨਾਲ ਆਉਂਦਾ ਊੜਾ।
ਲੈ।
ਹੱਥ ਨਾਲ।
ਆਹ ਤੇ ਮੈਂ ਕਿਹਾ ਤੇ ਤੂੰ ਕਹਿਤਾ ਵਾ। ਕਹਿ ਆਈ ਆਂ ਹੁਣ ਵੀ ਸਵੇਰੇ ਫੇਰ ਲੈ ਜਿਓ ਸਾਨੂੰ ਆਣ ਕੇ। ਅੱਜ ਤੇ ਇੱਕ ਆਇਆ, ਭਲਕੇ ਦੋਵਾਂ ਨੂੰ ਕਹਿ ਆਉਣਾ, ਦੋਵੇਂ ਜਾਣੇ ਆ ਜਿਓ, ਦੋਵਾਂ ਨੂੰ ਸਾਨੂੰ ਲੈ ਜਿਓ।
ਦਾਰ ਦੋਵਾਂ ਨੂੰ ਕਹਿ ਦੇ ਫਿਰ।
ਤੇ ਕਹਿ ਦੇ ਤੇ ਫਿਰ ਚੱਲ ਜਿਓ ਆਪੇ।
ਚੱਲ ਦਵਿੰਦਰ, ਚੁੱਪ ਕਰ ਨਾ।
ਭੈਣ ਜੀ, ਆ ਚੁੱਪ ਕੀ ਕਰਨਾ ਤੇ ਨਾ ਕੀ ਕਰਨਾ।
ਕੁੜੀਆਂ ਵਾ, ਹੁਣ ਮੈਂ ਇਹਨਾਂ ਨੂੰ ਕੀ ਆਖਾਂ?
ਐਦਾਂ ਗਾੜੀ ਗਾੜੀ ਜ਼ਬਾਨ ਵਧਾਉਣਗੀਆਂ ਉੱਥੇ ਤੇ ਛਿੱਤਰ ਖਾ ਕੇ ਹੀ ਆਉਣਗੀਆਂ।
ਚਲੋ ਉਹ ਤੇ ਜੋ ਇਹਨਾਂ ਦੇ ਕਰਮ ਵਾ।
ਆਪਣਿਆਂ ਨੂੰ ਤੇ ਫੇਰੇ ਨਹੀਂ ਜਾਂਦੇ ਤਿੱਤਰ, ਤਿੰਨਾਂ ਬੋਲਦੀਆਂ ਇੱਦੇ ਦੇ ਤੇ।
ਆਪਣੇ ਘਰ ਨਹੀਂ ਵਟਤ ਹੁੰਦੀ, ਲਾਂਭੇ ਆਣ ਕੇ ਰੋਹ ਪਾਈਦਾ। ਆ ਜਾਓ ਤੁਸੀਂ ਤੇ ਚਲੋ ਘਰ ਨੂੰ।
ਤੇ ਹੋਰ ਆਪਣੇ ਤਾਂ ਤੋਂ ਆਉਂਦਾ ਨਹੀਂ ਆ।
ਆਹੋ।
ਵੀਰ, ਵੇਖ ਲਾਈਟਾਂ ਲੱਗੀਆਂ, ਕਿੰਨੀਆਂ ਸੋਹਣੀਆਂ ਲੱਗਣ ਡੀਆਂ ਈ।
ਲਾਈਟਾਂ ਤੇ ਲੱਗੀਆਂ ਵਾ। ਕਾਸ਼ ਕਿਤੇ ਸਾਡੀ ਵੀ ਕੋਠੀ ਹੁੰਦੀ, ਅਸੀਂ ਵੀ ਲਾਉਂਦੇ ਹਨਾ।
ਤੇ ਆਪਣੇ ਘਰ ਤੇ ਲਾ ਲਈਆਂ ਆ।
ਸਾਡੇ ਬਲਬ ਫਿਊਜ਼ ਹੋਏ ਨੇ ਤੇ ਇੰਨੀਆਂ ਲਾਈਟਾਂ ਕਿੱਥੋਂ ਅਸੀਂ ਲਾ ਲੈਣੀਆਂ ਭਰਾਵਾ।
ਫੇਰ ਕੀ ਹੋਇਆ?
ਉਦਾਂ ਸੱਚ ਤੈਨੂੰ ਮੈਂ ਗੱਲ ਦੱਸਣੀ ਸੀ ਉਹ।
ਥੋੜੀ ਲਾਉਨੇ ਆ।
ਮੈਨੂੰ ਚੇਤਾ ਆਇਆ ਈ ਉਹ।
ਕੀ ਹੋਇਆ?
ਉਹ ਪੈਸੇ ਲੈਣ ਨਹੀਂ ਗਿਆ ਅੱਜ ਮੈਂ?
ਹਾਂ।
ਮੋਟਰਸਾਈਕਲ ਤੇ। ਤੇ ਉੱਥੋਂ ਮੈਂ ਆਪਣੇ ਸਹੁਰਿਆਂ ਦੇ ਘਰ ਦੇ ਅੱਗੋਂ ਦੀ ਲੰਘਿਆ ਸੀ।
ਹਾਂ।
ਤੇ ਉਹ ਮੈਨੂੰ ਮਿਲੀਆਂ ਸੀ ਉਹ।
ਕੌਣ?
ਉਹ ਤੇਰੀ ਘਰ ਦੀ ਤੇ ਮੇਰੀ ਘਰ ਦੀ।
ਕੀ ਕਿਹਾ ਫਿਰ?
ਕਹਿਣਾ ਕੀ, ਮੈਂ ਆਉਣ ਡਿਆ ਤੇ ਮੈਂ ਵੇਖਿਆ ਤੇ ਉਹ ਚੱਲੀਆਂ ਸੀ ਕਿਤੇ।
ਹਾਂ।
ਉਹਨਾਂ ਦੇ ਮਾਮੇ ਦੀ ਨੂੰਹ ਆਈ, ਉਹ ਲੈ ਕੇ ਗਈ ਉਹਨਾਂ ਨੂੰ। ਉਹ ਤੇ ਸਾਡੇ ਵਾਂਗੂ ਹੀ ਨੇ ਅਨਪੜ੍ਹ ਜਿਹੀਆਂ।
ਤੇ ਕਿੱਥੇ ਗਈਆਂ ਉਹ?
ਉਹ ਪਤਾ ਨਹੀਂ, ਕਹਿੰਦੀਆਂ ਬਿਊਟੀ ਪਾਰਲਰ ਤੇ ਜਾਣਾ ਵਾ।
ਉਹ ਜਿੱਥੇ ਮੇਕਅਪ ਕਰਦੇ ਨਾ?
ਆਹੋ, ਆਹੋ।
ਉੱਥੇ ਗਈਆਂ ਹੋਣੀਆਂ ਉਹ।
ਉੱਥੇ ਗਈਆਂ ਵਾ।
ਉਹਨਾਂ ਫੇਸ਼ੀਅਲ ਕਰਾਉਣਾ ਹੋਣਾ।
ਆਹੋ, ਤੇ ਇੱਕੋ ਸਕੂਟਰੀ ਨੂੰ ਚੰਬੜੀਆਂ ਸੀ ਤਿੰਨੇ ਜਾਣੀਆਂ, ਬੈਠਾ ਨਹੀਂ ਸੀ ਜਾਣ ਡਿਆ। ਉਹ ਤੇ ਮੈਂ ਅਚਾਨਕ ਆ ਗਿਆ।
ਤੇ ਫਿਰ?
ਫੇਰ ਕੀ, ਫੇਰ ਮੈਂ ਕਿਹਾ ਚੱਲ ਮੈਂ ਇੱਕ ਜਣੀ ਨੂੰ ਲੈ ਜਾਨਾ।
ਹਾਂ।
ਤੇ ਮੇਰਾ ਤਾਂ ਇਰਾਦਾ ਸੀ ਮੈਂ ਮੇਰੇ ਨਾਲ ਦੀ ਬਹੂਗੀ, ਤੇ ਤੇਰੇ ਨਾਲ ਦੀ ਛਾਲ ਮਾਰ ਕੇ ਬਹਿ ਗਈ ਭਰਾਵਾ।
ਤੂੰ ਮੇਰੇ ਨਾਲ ਦੀ ਕਿਉਂ ਬਹਾਲੀ ਨਾਲ?
ਤੇ ਮੈਂ ਉਹਨੂੰ ਕੀ ਕਹਿੰਦਾ, ਉਹ ਆਂਹਦੀ ਮੈਂ ਬਹਿ ਜੰਨੀ ਆਂ।
ਤੂੰ ਵੀ ਸ਼ਦਾਈ ਆ ਓਏ।
ਤਾਰ ਆਉਂਦਾ।
ਉਹ ਜੇ ਕਿਸੇ ਨੇ ਵੇਖ ਲਿਆ ਤਾਂ ਗੱਲਾਂ ਬਣਨੀਆਂ ਈ।
ਗੱਲਾਂ ਕਾਹਦੀਆਂ ਬਣਨੀਆਂ, ਸਾਡੀ ਰਿਸ਼ਤੇਦਾਰੀ ਆ ਦੱਸ।
ਵਿਆਹ ਤੋਂ ਪਹਿਲਾਂ ਨਹੀਂ ਨਾ ਮਿਲੀ ਜਾਂਦਾ।
ਇਹ ਗੱਲ ਤੇ ਮੈਂ ਸੋਚੀ ਨਹੀਂ।
ਤੇ ਜੇ ਉਹਦੇ ਤਾਏ ਦੇ ਮੁੰਡੇ ਨੇ ਵੇਖ ਲੈਣਾ, ਉਹਨਾਂ ਭਾਨੀ ਮਾਰ ਦੇਣੀ ਆ।
ਭਾਨੀ ਦਾ ਤੇ ਪਤਾ ਨਹੀਂ ਆ, ਫਿਰ ਉਹ ਵਿਚਾਰੀਆਂ ਔਖੀਆਂ ਬੜੀਆਂ ਹੋਣ ਡੀਆਂ ਸੀ, ਬੈਠਾ ਨਹੀਂ ਜਾਣ ਡਿਆ ਤੇ ਮੈਂ ਕਿਹਾ ਚੱਲ ਲੈ ਜਾਨਾ ਮੈਂ ਇੱਕ ਜਣੀ ਨੂੰ।
ਤੂੰ ਵੀ ਮਾਮਾ ਬਣਿਆ ਨਾ ਫਿਰ ਉਹਨਾਂ ਦਾ।
ਮਾਮਾ ਬਣਨਾ ਨਹੀਂ, ਮਾਮਾ ਨਹੀਂ ਬਣਿਆ ਮੈਂ।
ਕੀ ਬਣਿਆ ਫਿਰ?
ਦਿਓਰ ਬਣਿਆ ਉਹਦਾ ਤੇ ਆਪਣੀ ਘਰ ਵਾਲੀ ਦਾ ਘਰ ਵਾਲਾ।
ਤੇ ਤੂੰ ਤਾਂ ਵੱਡਾ ਮੇਰੇ ਤੋਂ।
ਤੇ ਵੱਡਾ ਲੱਗੀ ਤੇ ਭਾਬੀ ਨਾ।
ਤੇ ਦਿਓਰ ਕਿਦਾਂ ਜੇਠ ਬਣਿਆ ਤੂੰ?
ਚੱਲ ਜੇਠ ਹੀ ਸਹੀ। ਆਹੋ, 1 ਮਿੰਟ ਦਾ ਫਰਕ ਹੈ ਕਿ ਨਹੀਂ ਹੈ ਪਤਾ ਨਹੀਂ, ਤੇ ਕਿੱਡਾ ਜੇਠੂ ਬਣਾਇਆ ਮੈਨੂੰ ਇਹਨੇ।
ਤੇ ਹੋਰ ਤੂੰ ਵੱਡਾ ਹੀ ਆ।
ਵੱਡਾ ਵਾਂ ਤੇ।
ਤੇ ਭਰਾਵਾ ਲਾਈਟਾਂ ਲਾ ਲਈਆਂ, ਬੜੀਆਂ ਸੋਹਣੀਆਂ ਲੱਗਣੀਆਂ ਈ। ਵਿਆਹ ਇੱਕ ਵਾਰ ਹੀ ਹੁੰਦਾ ਈ ਉਹ।
ਤੇ ਕਰਜ਼ਾਈ ਵੀ ਇੱਕੋ ਵਾਰੀ ਹੋਣਾ ਆਪਾਂ।
ਹੌਲੀ ਹੌਲੀ ਲਾਹ ਲਾਂਗੇ।
ਮੁੜ ਕੇ ਰੱਸਾ ਲਿਆਉਣਾ ਪੈਣਾ ਫਾਹ ਲੈਣ ਨੂੰ।
ਤੂੰ ਵੀ ਗੱਲਾਂ ਕਲੈਣੀਆਂ ਹੀ ਕਰਦਾ ਵਾਂ। ਤੇ ਮੈਂ ਚੱਲ ਜਾਣਾ ਬਾਹਰ, ਉੱਥੋਂ ਪੈਸੇ ਘੱਲਣੇ।
ਬਾਹਰ ਤੇ ਭਰਾ ਤੂੰ ਬੜੇ ਚਿਰ ਦਾ ਜਾਣ ਡਿਆ। ਉਹ ਤਾਂ ਬਾਹਰ ਵਾਲੇ ਉਦੋਂ ਨੂੰ ਇੱਥੇ ਆ ਜਾਣੇ ਜਦੋਂ ਨੂੰ ਤੂੰ ਜਾਣਾ।
ਭਰਾ, ਜਦੋਂ ਗੱਲ ਬਣਨੀ ਉਦੋਂ ਹੀ ਜਾਣਾ ਵਾ।
ਤੇਰੀ ਗੱਲ ਪਤਾ ਨਹੀਂ ਕਦੋਂ ਬਣਨੀ ਆ। ਮੈਨੂੰ ਕੀ, ਨਾਲੇ ਮੈਂ ਤੇ ਚੱਲ ਜਾਣਾ ਸਹੁਰੇ, ਤੂੰ ਜਾਈਂ ਨਾ ਜਾਈਂ, ਮੈਨੂੰ ਕੀ।
ਜੇ ਤੇਰੇ ਕੋਲ ਕੋਈ ਪੌੜਾ ਪੈ ਗਿਆ ਨਾ, ਤੇ ਤੂੰ ਹੀ ਸਾਂਭੀਂ ਹੁਣ।
ਮੇਰੇ ਕਰਕੇ ਕਾਹਦਾ ਪੌੜਾ ਪੈਣਾ?
ਜੇ ਕਿਸੇ ਨੇ ਵੇਖ ਲਿਆ ਫਿਰ?
ਤੇ ਜਿਹੜਾ ਵੇਖੂਗਾ ਤੇ ਛਿੱਤਰ ਨਾ ਫੇਰਾਂਗੇ।
ਤੇ ਜੇ ਉਹਦੇ ਭਰਾ ਵੇਖ ਲਿਆ ਕਿ ਚੜ੍ਹੀ ਫਿਰਦੀਆਂ ਪਹਿਲਾਂ ਹੀ ਮੁੰਡਿਆਂ ਨਾਲ।
ਗੱਲ ਤੇ ਉਦਾਂ ਤੇਰੀ ਠੀਕ ਆ।
ਥੋੜ੍ਹੀ ਬਹੁਤੀ ਅਕਲ ਨੂੰ ਹੱਥ ਮਾਰ ਲੈਣਾ ਸੀ।
ਉਦਾਂ ਅਸੀਂ ਅੱਧੀ ਰਾਤ ਨਾਲ ਬਾਹਰ ਨਿਕਲੇ ਆ, ਸਾਨੂੰ ਆਉਣਾ ਨਹੀਂ ਚਾਹੀਦਾ, ਅਸੀਂ ਫਾਹੇ ਲੱਗੇ ਆ।
ਉਹ ਫਾਹੇ ਨਹੀਂ, ਸਾਹੇ ਵੱਜੇ ਹੁੰਦੇ ਆ।
ਸਾਹੇ ਹੁੰਦਾ?
ਆਹੋ।
ਚੱਲ ਠੀਕ ਆ।
ਲਾਈਟਾਂ
ਜੇ ਡਾਕੂ ਡੂਕੂ ਲੈ ਗਏ ਸਾਨੂੰ ਫੇਰ?
ਆ ਸਾਡੇ ਕੋਲ ਬੜਾ ਸੋਨਾ ਵਾ ਕਿ ਜਿਹੜਾ ਸਾਨੂੰ ਬੜੇ ਪੈਸੇ ਮੰਗਣੇ ਉਹਨਾਂ।
ਸੋਨੇ ਦਾ ਤੇ ਪਤਾ ਨਹੀਂ ਆ, ਉਹਨਾਂ ਕਹਿਣਾ ਵਿਆਹ ਵਾਲੇ ਮੁੰਡੇ ਆ, ਚੱਕ ਲਓ।
ਨਾ ਹੋਵੇ, ਗਾੜੀ ਵੀ ਬੜੇ ਅੰਬਾਨੀ ਹੋਣੀ ਹੈ ਨਾ, ਉਹਨਾਂ ਪੈਸੇ ਦੇਣੇ ਆ, ਕੜੇ ਜਵਾਈ ਚੁੱਕੇ ਆ।
ਇਸੇ ਗੱਲ ਦਾ ਤੇ ਦੁੱਖ ਵਾ ਸ਼ਦਾਈਆ। ਉਹਨਾਂ ਨੇ ਭੁਲੇਖੇ ਨਾਲ ਸਾਨੂੰ ਚੁੱਕ ਲੈਣਾ। ਉਹਨਾਂ ਨੂੰ ਕੀ ਪਤਾ ਵੀ ਇਹ ਨੰਗ ਨੇ। ਉਹਨਾਂ ਨੇ ਮੰਗਣੇ ਸਾਡੇ ਘਰ ਦੇ ਕੋਲ ਪੈਸੇ, ਉਹਨਾਂ ਕੋਲ ਹੋਣੇ ਨਹੀਂ, ਉਹਨਾਂ ਸਾਨੂੰ ਗੋਲੀ ਮਾਰ ਕੇ ਤੇ ਗਾਂਹ ਕਰ ਦੇਣਾ।
ਚੱਲ ਕੰਮ ਨਿਬੜੂਗਾ, ਲਾਈਟਾਂ ਲਾ ਲਈਏ ਫਿਰ।
ਲਾਈਟਾਂ ਲਾ ਕੇ ਮਕਾਨਾਂ ਬਿਠਾਉਣੀਆਂ ਈ, ਨਾਲੇ ਆਂਦਾ ਕੰਮ ਨਿਬੜੂਗਾ।
ਓਏ ਤੂੰ ਐਵੇਂ ਕਲੈਣੀ ਜ਼ਬਾਨਾਂ ਬੋਲਦਾ ਵਾਂ, ਵਿਆਹ ਤੇ ਠੀਕ ਠਾਕ ਹੋ ਜਾਣੇ ਆ। ਲੜੀ ਲਾ ਲੈਨੇ ਆ ਬੂਹੇ ਗਾੜੀ ਨਿੱਕੀ ਜਿਹੀ।
ਚੱਲ ਇਦਾਂ ਕਰਨੇ ਆ। ਤੂੰ ਇੱਥੇ ਹੀ ਸੌਂ ਜਾ ਅੱਜ, ਇਹਨਾਂ ਨੂੰ ਵੇਂਹਦਾ ਰਹਿ।
ਓ ਯਾਰ, ਘਰ ਭਾਵੇਂ ਮਾੜਾ ਹੀ ਹੈ ਨਾ, ਆਪਣੇ ਘਰ ਲਾਈਟ ਲੱਗੀ ਹੈ ਨਾ, ਸੋਹਣੀ ਲੱਗਦੀ ਆ।
ਲੱਗੀ ਤੇ ਹੈਗੀ ਆ, ਜੇ ਕੱਲ ਚਿੱਟਾ ਬਲਬ ਲਾਇਆ ਵਾ।
ਓ ਭਰਾਵਾ, ਲੜੀਆਂ ਨਿੱਕੀਆਂ ਲੈ ਆਉਨੇ ਆ, ਸਸਤੀਆਂ।
ਸਸਤੀ ਵੀ 400-500 ਤੋਂ ਘੱਟ ਨਹੀਂ ਹੋਣੀ।
ਤੁਸੀਂ ਨਾ ਮਰ ਜਾਓ ਕੰਜੂਸੀ ਕਰ ਕਰਕੇ।
ਕਰਨੀ ਪੈਂਦੀ ਆ।
ਓ ਜਾ ਭਰਾਵਾ।
ਦਿਹਾੜੀ ਤੇ ਮੈਂ ਹੀ ਕਰ ਦੇਣਾ, ਤੂੰ ਕਿਹੜਾ ਜਾਂਦਾ ਰਿਹਾ ਵਾ, ਤੈਨੂੰ ਕੀ ਪਤਾ ਪੈਸਾ ਕਿੱਦਾਂ ਬਣਨਾ।
ਤੇ ਪੌਂਡ ਮੈਂ ਘੱਲਣੇ ਆ।
ਉਹ ਤੇਰੇ ਪੌਂਡ ਪਤਾ ਨਹੀਂ ਕਦੋਂ ਆਉਣੇ, ਕਦੋਂ ਨਹੀਂ।
ਜਾਂ ਡਾਲਰ ਜਾਂ ਦਰਾਮ।
ਬੈਂਕ ਕੋਈ ਆਪਣਾ ਸਪੈਸ਼ਲ ਨਾ ਬਣਾ ਲਈਏ ਇੱਕ, ਉਹ 'ਚ ਹੀ ਰੱਖਿਆ ਕਰਾਂਗੇ ਆਪਾਂ, ਦੂਜੇ ਬੈਂਕ 'ਚ ਨਹੀਂ ਕਰਾਉਣੇ ਜਮ੍ਹਾਂ।
ਰੋਟੀ ਖਾਈਏ, ਤੂੰ ਮੇਰੇ ਸਾਰੇ ਸੁਪਨਿਆਂ ਦਾ ਸਤਿਆਨਾਸ਼ ਕਰਤਾ ਈ।
ਹੁਣ ਆਇਆ ਨਾ ਮੇਨ ਗੱਲ ਤੇ, ਰੋਟੀਆਂ ਖਾ ਤੇ ਸੌਂ, ਗੱਲਾਂ ਕਰਨ ਡਿਆ।